ਬਚਪਨ 'ਚ ਹੀ ਮੈਂ ਕਬੱਡੀ ਖੇਡਣ ਲੱਗ ਗਿਆ ਸੀਗਾ ਅਤੇ ਉਹ ਕਾਫੀ ਮੈਨੂੰ ਪ੍ਰਸਿੱਧੀ ਮਿਲੀ ਮੇਰੇ ਨਾਂ ਨੂੰ, ਜਿੱਦਾਂ ਬਲੌਰ ਸਿੰਘ ਤੋਂ ਬਲੌਰਾ ਸੇਵੇ ਵਾਲਿਆਂ ਦੇ ਨਾਂ ਨਾਲ ਹੁਣ ਆਪਾਂ ਨੂੰ ਜਾਂ ਬਾਹਰ ਵੀ ਅਤੇ ਪੰਜਾਬ 'ਚ ਵੀ ਜਾਣਦੇ ਆ।
ਠੀਕ ਹੈ। ਹੂੰ
ਅਤੇ ਉਹ ਫਿਰ ਕਬੱਡੀ ਖੇਡੀ, ਇੰਟਰਵਰਸਿਟੀ ਜਿੱਤੀ, ਜਿੱਦਾਂ ਕਹਿੰਦੇ ਸਾਰੀ ਇੰਡੀਆ ਜਿੱਤੀ ਆਪਾਂ, ਅਤੇ ਚੰਗਾ ਵੀ ਬਾਬੇ ਦੀ ਕਿਰਪਾ ਨਾਲ।
ਹੂੰ ਉਸ ਟਾਈਮ ਤੇ ਪੂਰਾ ਨਾਂ ਸੀਗਾ।
ਹਾਂਜੀ, ਪੂਰਾ ਨਾਂ ਸੀ ਜੀ। ਜਿੱਦਾਂ ਵੀ ਹੁਣ ਉਹ ਉੱਥੇ ਵੀ ਇੱਕ ਜਿੱਦਾਂ ਕਹਾਣੀ ਬਣੀ ਕਿ ਇੱਕ ਏਜੰਟ ਸੀਗਾ ਅਤੇ ਉਹਦਾ ਕੋਈ ਘਰ ਨੱਪਦਾ ਸੀਗਾ ਕੋਈ ਬੰਦਾ, ਅਤੇ ਉਹ ਮੇਰੇ ਕੋਲੇ ਆ ਗਿਆ।
ਹੂੰ ਅੱਛਾ।
ਜਿੱਦਾਂ ਵੀ ਮੇਰਾ ਨਾਮ ਸੀਗਾ, ਕਹਿੰਦਾ ਮੇਰਾ ਐਂ ਘਰ ਨੱਪਦੇ ਨੇ, ਕੋਈ ਝਗੜਾ ਹੋਇਆ ਸੀ ਮੁੰਡਿਆਂ ਦਾ, ਮੈਂ ਉਹਦਾ ਘਰ ਬਚਾਇਆ।
ਹੂੰ
ਫਿਰ ਉਹ ਮੈਨੂੰ ਕਹਿੰਦਾ ਤੈਨੂੰ ਮੈਂ ਬਾਹਰ ਭੇਜ ਦੂੰ।
ਅੱਛਾ।
ਮੈਨੂੰ ਵੀ ਲੱਗਿਆ ਯਾਰ, ਮੈਨੂੰ ਕਹਿੰਦਾ ਤੇਰੀ ਇੱਥੇ ਕੋਈ ਜ਼ਿੰਦਗੀ ਨਹੀਂ, ਜਾਂ ਮਰ ਜਾਏਗਾ ਜਾਂ ਜੇਲ੍ਹ ਚੱਲ ਜਾਏਗਾ। ਅਤੇ ਮੈਨੂੰ ਵੀ ਲੱਗਿਆ। ਫਿਰ ਉਹ ਉਹਨੇ ਸਾਡੇ ਤੋਂ ਸਾਢੇ ਤਿੰਨ ਲੱਖ ਰੁਪਈਆ ਮੇਰੇ ਤੋਂ ਲਿਆ।
ਸੋ ਬਾਹਰ ਬਾਹਰ ਜਾਣ ਦਾ ਜਿਹੜਾ ਦੌਰ ਸ਼ੁਰੂ ਹੋਇਆ ਉਹ ਏਜੰਟ ਤੋਂ ਬਾਅਦ।
ਜਦੋਂ ਉਹਨਾਂ ਨਾਲ ਗੱਲਾਂ ਕੀਤੀਆਂ, ਉਹ ਕਹਿੰਦੇ ਬਾਈ ਆਪਾਂ ਫਸ ਗਏ, ਇੱਥੋਂ ਡੋਂਕੀ ਸ਼ੁਰੂ ਹੋਣੀ ਆ, ਇੱਥੋਂ ਹੁਣ ਪਤਾ ਨਹੀਂ ਕਿਹਨੇ ਜਾਣਾ, ਪਿੱਛੇ ਤਾਂ ਤਾਂ ਭੁੱਲ ਜਾਓ, ਪਤਾ ਨਹੀਂ ਕਿਹਨੇ ਮਰਨਾ, ਕੀ ਹੋਣਾ ਜੀ।
ਹਾਂ
ਫਿਰ ਉੱਥੋਂ ਉਹ ਲੈ ਗਏ ਸਾਨੂੰ ਬੋਬੋ ਲੈ ਗਏ। ਬੋਬੋ ਤੋਂ ਫਿਰ ਉਹ ਸਾਨੂੰ ਗਾਓ ਹੈ, ਜਿੱਥੋਂ ਸਹਾਰਾ ਮਾਰੂਥਲ ਜਿਹੜਾ ਆਪਾਂ ਦੇਖਦੇ ਹਾਂ ਦੂਜੇ 'ਚ ਡਿਸਕਵਰੀ 'ਚ ਸਹਾਰਾ ਮਾਰੂਥਲ ਸ਼ੁਰੂ ਹੁੰਦਾ, ਉਹਦੇ ਸਾਨੂੰ ਗਾਓ ਜਾ ਕੇ ਉਹਨਾਂ ਨੇ ਰੱਖਿਆ।
ਹਾਂ ਹਾਂ ਹਾਂ
ਉੱਥੇ ਕੋਈ ਸਫਾਈ ਨਹੀਂ ਸੀ, ਇੰਨੀ ਗੰਦਗੀ। ਫਿਰ ਵਾਸ਼ਰੂਮ ਵੀ ਇੱਕ ਜੰਗ ਹੀ ਲੱਗਦੀ ਸੀਗੀ।
ਹੂੰ ਹਾਂ ਬਿਲਕੁਲ, ਯਾ ਯਾ ਹਾਂ
ਹੁਣ ਇੰਨੇ ਲੋਕਾਂ ਨੇ ਜਾਣਾ, ਸੌ ਬੰਦੇ ਨੇ ਇੱਕ ਵਾਸ਼ਰੂਮ ਇੱਕੋ ਟਾਈਮ ਜਾਣਾ, ਫਿਰ ਉੱਥੇ ਕੁੱਟ ਮਾਰ ਹੋਣੀ, ਲੜਾਈ ਝਗੜਾ। ਚਲੋ ਦੋ ਮਹੀਨੇ ਉੱਥੇ ਸਾਡੇ ਨਿਕਲੇ।
ਅੱਛਾ।
ਤੁਸੀਂ ਦੇਖ ਲਓ ਇੱਕ ਛੋਟੇ ਜਿਹੇ ਰੂਮ 'ਚ ਹੁਣ ਮੰਨ ਲਾ ਚਾਲੀ ਪੰਜਾਹ ਜਾਣੇ ਤਾੜਦੇ ਨੇ ਵੀ ਦਸ ਬਾਏ ਦਸ ਦਾ ਹੋਊਗਾ ਰੂਮ, ਇੰਨਾ ਕੁ ਹੋਣਾ।
ਹੂੰ ਹੂੰ
ਮਰਾਕੋ ਤੱਕ ਕੋਈ ਬੰਦਾ ਫੜਿਆ ਜਾਵੇ, ਉਹ ਬਾਇਆ ਉਹ 'ਚ ਕਈ ਕੰਟਰੀਆਂ ਆਉਂਦੀਆਂ, ਅਲਜੀਰ ਹੋਰ ਕਾਫੀ ਕੰਟਰੀਆਂ ਆਉਂਦੀਆਂ, ਸਾਨੂੰ ਤਾਂ ਉਹ ਸਹਾਰਾ ਮਾਰੂਥਲ ਵਿੱਚ ਦੀ ਲੈ ਗਈ।
ਹੂੰ
ਫਿਰ ਉਹ ਕੰਟਰੀਆਂ ਉਵੇਂ ਉਵੇਂ ਬੰਦੇ ਨੂੰ ਡਿਪੋਰਟ ਕਰੀ ਜਾਂਦੀਆਂ, ਪਿੱਛੇ ਪਿੱਛੇ ਨੂੰ ਆਈ ਜਾਂਦਾ।
ਅੱਛਾ।
ਉਹ ਗਾਓ ਆ ਕੇ ਉਹਨੂੰ ਫੇਰ ਛੱਡ ਦਿੰਦੇ, ਉੱਥੋਂ ਫੇਰ ਕਾਲੇ ਚੱਕ ਲੈਂਦੇ, ਬੰਦਾ ਮਰੂਗਾ ਹੀ।
ਅੱਛਾ।
ਉੱਥੇ ਕਈ ਸਾਲ ਸਾਲ ਡੇਢ ਡੇਢ ਸਾਲ ਦੇ ਵੀ ਫਿਰਦੇ ਸੀ, ਅਖੀਰ ਤੱਕ ਪਹੁੰਚ। ਜੇ ਮਰਾਕੋ ਤੋਂ ਆਪਾਂ ਦਸ ਮੀਟਰ ਪਿੱਛੇ ਵੀ ਫੜੇ ਗਏ, ਆਪਾਂ ਨੂੰ ਫੇਰ ਡਿਪੋਰਟ।
ਹਾਂ
ਅਤੇ ਉਹ ਅਸੀਂ ਜਦੋਂ ਅੱਗੇ ਗਏ ਤੇ ਅੱਗੇ ਭਾਈ ਉਹ ਪਹਾੜਾਂ ਦੀਆਂ ਖੱਡਾਂ ਜਿਹੀਆਂ, ਜਿੱਥੋਂ ਪਾਣੀ ਨਾਲ ਖੱਡਾਂ ਬਣਦੀਆਂ, ਉੱਥੇ ਸੱਠ ਸੱਤਰ ਬੰਦੇ ਪਏ। ਉਹ ਉਹਨਾਂ ਕੋਲ ਸਾਤੋਂ ਪਹਿਲਾਂ ਆਏ ਵੇ। ਅਤੇ ਉੱਥੇ ਜਾ ਕੇ ਤੇ ਆਹ ਕੀ ਹਾਲ ਆ? ਕਹਿੰਦੇ ਯਾਰ ਇੱਥੇ ਤਾਂ ਬਸ ਕੁਛ ਨਹੀਂ ਹਾਲ ਵੀ ਇੱਥੇ ਜਿਹਦੇ ਜਿਹਦੇ ਪੈਸੇ ਆਉਣਗੇ। ਸਾਨੂੰ ਉਹਨਾਂ ਨੇ ਗੱਡੀ ਦੇ ਥੱਲੇ ਪਾ ਲਿਆ, ਜਿਵੇਂ ਡਰਾਈਵਰ ਸੀਟ ਦੇ ਥੱਲੇ ਮੈਨੂੰ ਪਾ ਲਿਆ ਕਿ ਉੱਥੇ ਉਹਨਾਂ ਨੇ ਜਗ੍ਹਾ ਬਣਾਈ ਸੀ ਵੀ ਬਿੱਲੀ ਵੀ ਨਹੀਂ ਵੜਦੀ।
ਹਾਂ
ਉਹ ਮੈਨੂੰ ਸਿਰ ਪਾੜ ਕੇ ਤੇ ਉੱਤੋਂ ਉਹਨਾਂ ਨੇ ਲੱਤਾਂ ਮਾਰੀਆਂ, ਥੱਲੇ ਘਸੋਤਾ। ਉਹ ਉਹਨੂੰ ਦੂਜੇ ਪਾਸੇ ਮੈਂ ਮੇਰੇ ਉੱਤੇ ਵੀ ਕੁ ਕੁਇੰਟਲ ਦਾ ਬੰਦਾ ਬੈਠਾ, ਮੇਰੇ ਤਾਂ ਡਰਾਈਵਰ ਹੀ ਸੀਗਾ, ਉਹਦੇ ਉੱਤੇ ਦੂਜਾ ਬੈਠਾ। ਉਹ ਉਹਨੇ ਕਹਿੰਦੇ ਮੁਸ਼ਕਿਲ ਆ, ਉਹ ਉਹ ਮੇਰਾ ਨਾਲ ਦਾ ਕਹਿੰਦਾ ਮੁਸ਼ਕਿਲ ਆ ਮੁਸ਼ਕਿਲ ਆ, ਪਰ ਮੈਂ ਕਿਹਾ ਚੁੱਪ ਕਰ ਜਾ। ਕਹਿੰਦਾ ਮੈਂ ਮਰ ਜੂ। ਮੈਂ ਕਿਹਾ ਮਰ ਤਾਂ ਮੈਂ ਵੀ ਜਾਊ। ਮੈਨੂੰ ਐਂ ਲੱਗਿਆ ਮੇਰਾ ਸਿਰ ਵੀ ਬਾਅਦ 'ਚ ਜਦੋਂ ਕੱਢੇ ਸਾਡੇ ਘਮੋੜੇ ਹੋ ਗਏ ਸੀ ਇੱਥੇ।
ਹੂੰ
ਅਤੇ ਮੈਂ ਕਿਹਾ ਚੁੱਪ ਕਰ ਜਾ ਵੀ ਮਰੇ ਤਾਂ ਹੈਗੇ ਹੀ ਆ। ਚਲੋ ਅਸੀਂ ਦੜ ਵੱਟ ਕੇ ਅੱਧਾ ਕੁ ਘੰਟਾ ਗੱਡੀ ਚੱਲੀ, ਫਿਰ ਸਾਨੂੰ ਉੱਥੋਂ ਸਾਨੂੰ ਗੱਡੀ 'ਚੋਂ ਕਿਸੇ ਨੇ ਕੱਢ ਲਿਆ।
ਹੂੰ ਹੂੰ ਅੱਛਾ।
ਦੇਖਿਆ ਤਾਂ ਪੁਲਿਸ।
ਹਾਂਜੀ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਸੁਰੀਤਮ ਰਾਏ, Punjabi Link Media. ਅੱਜ ਗੱਲਬਾਤ ਕਰਾਂਗੇ ਬਲੌਰ ਸੇਵੇ ਵਾਲੇ ਦੇ ਨਾਲ। ਬਲੌਰ ਸੇਵੇ ਵਾਲੇ ਕਲੋਨਾ ਦੇ ਵਿੱਚ ਰਹਿੰਦੇ ਆ, ਨਿੱਕ ਨਾਮ ਬੌਬੀ ਆ, ਅਸੀਂ ਬੌਬੀ ਤੋਂ ਜਾਣਦੇ ਆ। ਗੱਲਬਾਤ ਕਰਾਂਗੇ ਬੌਬੀ ਦੇ ਸਫ਼ਰ ਦੀ। ਦੋ ਹਜ਼ਾਰ ਪੰਜ ਦੇ ਵਿੱਚ ਪੰਜਾਬ ਤੋਂ ਬਾਹਰ ਨਿਕਲੇ, ਬਾਹਰ ਨਿਕਲ ਕੇ ਵੱਖਰੇ ਵੱਖਰੇ ਦੇਸ਼ਾਂ 'ਚ ਕੰਮਕਾਰ ਕਰਿਆ ਤੇ ਹੁਣ ਇਸ ਵੇਲੇ ਕਲੋਨਾ ਦੇ ਵਿੱਚ, ਕੈਨੇਡਾ 'ਚ, ਛੋਟਾ ਜਿਹਾ ਸ਼ਹਿਰ ਆ ਕਲੋਨਾ, ਉੱਥੇ ਰਹਿੰਦੇ ਆ। ਗੱਲਬਾਤ ਕਰਾਂਗੇ ਸਾਰੇ ਸਫ਼ਰ ਦੀ। ਬਾਬੀ ਜੀ, ਤੁਹਾਡਾ ਸਵਾਗਤ ਹੈ Punjabi Link Media ਤੇ।
ਹਾਂਜੀ ਰਾਏ ਸਾਹਿਬ, thank you ਜੀ, ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ ਵੀ, ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ
ਅ ਬਾਬੀ, ਸ਼ੁਰੂ ਕਰਾਂਗੇ ਆਪਾਂ। ਤੁਸੀਂ ਦੋ ਹਜ਼ਾਰ ਪੰਜ ਚ ਪੰਜਾਬ ਤੋਂ ਜਾਂ ਭਾਰਤ ਤੋਂ ਬਾਹਰ ਨਿਕਲੇ ਆ ਤੇ ਦੋ ਹਜ਼ਾਰ ਪੰਜ ਤੱਕ ਤੁਸੀਂ ਕੀ ਕਰਿਆ
ਹਾਂਜੀ ਜੀ ਜੀ ਜੀ। ਦੋ ਹਜ਼ਾਰ ਪੰਜ ਤੱਕ ਜੀ ਬਸ।
ਬਾਹਰ ਜਾਣ ਤੋਂ ਪਹਿਲਾਂ?
ਹਾਂਜੀ, ਕਿ ਦੋ ਹਜ਼ਾਰ ਪੰਜ ਤੱਕ ਆਪਾਂ ਨੇ ਜਿੱਦਾਂ ਪਹਿਲਾਂ ਪੜ੍ਹਾਈ ਕੀਤੀ ਅਹ ਸਾਡੇ ਪਿੰਡ 'ਚ ਹੀ, ਸੇਵੇ ਵਾਲਾ, ਗੁੰਮਟੀ ਖੁਰਦ ਪਿੰਡ ਦਾ ਨਾਂ ਸੇਵੇ ਵਾਲਾ, ਉੱਥੇ ਕੀਤੀ ਮੈਟ੍ਰਿਕ।
ਹਾਂ ਹੂੰ ਹੂੰ
ਫਿਰ ਉਸ ਤੋਂ ਬਾਅਦ ਪਲੱਸ ਟੂ ਮੈਂ ਜੈਤੋ ਸ਼ਹਿਰ ਆ ਸਾਡਾ, ਬਹੁਤ ਮਸ਼ਹੂਰ ਜੈਤੋ ਦੀ ਮੰਡੀ, ਉੱਥੋਂ ਪਲੱਸ ਟੂ ਕੀਤੀ।
ਠੀਕ ਹੈ,
ਅਤੇ ਫਿਰ ਮੈਂ ਬਰਜਿੰਦਰਾ ਕਾਲਜ ਚਲਿਆ ਗਿਆ। ਉਸ ਬਚਪਨ 'ਚ ਹੀ ਮੈਂ ਕਬੱਡੀ ਖੇਡਣ ਲੱਗ ਗਿਆ ਸੀਗਾ ਅਤੇ ਉਹ ਕਾਫੀ ਮੈਨੂੰ ਪ੍ਰਸਿੱਧੀ ਮਿਲੀ ਮੇਰੇ ਨਾਂ ਨੂੰ, ਜਿੱਦਾਂ ਬਲੌਰ ਸਿੰਘ ਤੋਂ ਬਲੌਰਾ ਸੇਵੇ ਵਾਲਾ ਦੇ ਨਾਂ ਨਾਲ ਹੁਣ ਆਪਾਂ ਨੂੰ ਜਾਂ ਬਾਹਰ ਵੀ ਅਤੇ ਪੰਜਾਬ 'ਚ ਵੀ ਜਾਣਦੇ ਆ।
ਠੀਕ ਹੈ। ਹੂੰ
ਅਤੇ ਉਹ ਫਿਰ ਕਬੱਡੀ ਖੇਡੀ, ਇੰਟਰਵਰਸਿਟੀ ਜਿੱਤੀ, ਜਿੱਦਾਂ ਕਹਿੰਦੇ ਸਾਰੀ ਇੰਡੀਆ ਜਿੱਤੀ ਆਪਾਂ।
ਹੂੰ
ਅਤੇ ਚੰਗਾ ਵੀ ਬਾਬੇ ਦੀ ਕਿਰਪਾ ਨਾਲ।
ਉਸ ਟਾਈਮ ਤੇ ਪੂਰਾ ਨਾਂ ਸੀਗਾ।
ਹਾਂਜੀ, ਪੂਰਾ ਨਾਂ ਸੀ ਜੀ, ਜਿੱਦਾਂ ਵੀ ਹੁਣ ਮੰਨੋ ਕਿ ਉਨੀ ਮੇਰੀ ਔਕਾਤ ਨਹੀਂ ਹੈਗੀ ਕਿ ਪੂਰੇ ਪੰਜਾਬ 'ਚ ਨਾਮ ਸੀਗਾ ਵੀ ਛੋਟੇ ਲੈਵਲ ਤੋਂ ਲੈ ਕੇ ਬੇਟਾਂ ਤੋਂ ਲੈ ਕੇ ਓਪਨ ਤੱਕ, ਸ਼ੋਅ ਮੈਚ ਤੱਕ ਕਬੱਡੀ ਖੇਡੀ।
ਹੂੰ ਹੂੰ
ਫਿਰ ਜਿੱਦਾਂ ਹੁੰਦਾ ਕਿ ਕਈ ਵਾਰੀ ਹਾਦਸੇ ਹੁੰਦੇ ਲਾ ਲਓ, ਜਾਂ ਕੋਈ ਆਪਾਂ ਜਦੋਂ ਆਪਾਂ ਪੀਕ 'ਤੇ ਹੁੰਦੇ ਹਾਂ, ਕੁਛ ਮਾੜੇ ਲੋਕ ਨੇੜੇ ਆ ਜਾਂਦੇ ਆ।
ਹੂੰ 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 ਹੂੰ
ਦੋ ਹਜ਼ਾਰ ਤੱਕ ਮੈਂ ਕਬੱਡੀ ਖੇਡੀ। ਦੋ ਹਜ਼ਾਰ ਤੋਂ ਬਾਅਦ ਫਿਰ ਕੁਛ ਕਾਲਜ 'ਚ ਇੱਕ ਦੋ ਵਾਰੀ ਝਗੜਾ ਹੋਇਆ ਤੇ ਉਹ ਕੁਛ ਗਲਤ ਮੁੰਡੇ ਮੇਰੇ ਨਾਲ ਮਿਲ ਗਏ ਤੇ ਮੈਨੂੰ ਵੀ ਉਹ ਜਿੱਦਾਂ ਆਪਾਂ ਨੂੰ ਗਲਤ ਚੀਜ਼ ਜਲਦਾ ਜਲਦੀ ਖਿੱਚਦੀ ਆ ਨਾ, ਤੇ ਮੈਨੂੰ ਵੀ ਲੱਗਿਆ ਯਾਰ ਇੱਧਰ ਵਧੀਆ।
ਹੂੰ ਹੂੰ
ਮੈਂ ਫਿਰ ਕਬੱਡੀ ਬੰਦ ਕਰਕੇ ਤੇ ਲੜਾਈ ਝਗੜੇ ਐਵੇਂ ਹੀ ਜਾ ਕੇ, ਬਸ ਹੈ ਤਾਂ ਕੁਛ ਨਹੀਂ ਸੀ, ਜਿਵੇਂ ਉਹਦੇ ਹਾਲਾਤ ਹੁੰਦੇ ਸੀ, ਇੱਕ ਸ਼ਹਿਰ 'ਚ ਦੋ ਗਰੁੱਪ ਆ, ਉਹਨੂੰ ਲਾ ਕੁੱਟਤਾ, ਆਪ ਆਪ ਦੇ ਕੋਈ ਮਾਰ ਗਏ, ਇੱਦਾਂ ਕਰਕੇ ਫਿਰ ਮੈਂ ਕਾਫੀ ਜਿੱਦਾਂ ਆਪਣਾ ਨੁਕਸਾਨ ਕੀਤਾ ਆਪਣੀ ਪ੍ਰੋਪਰਟੀ ਦਾ, ਘਰਦਿਆਂ ਦਾ ਬੇਇੱਜ਼ਤੀ।
ਹੂੰ ਹੂੰ ਹੂੰ
ਮੇਰੇ ਬਾਪੂ ਤਾਇਆ ਜੀ ਸਰਪੰਚ ਸੀ, ਉਹਨਾਂ ਦਾ ਮੈਂ ਅਡੋਪਟ ਸਨ ਸੀਗਾ, ਉਹਨਾਂ ਦੀ ਵੀ, ਮੱਘਰ ਸਿੰਘ ਸਰਪੰਚ ਸਾਹਿਬ ਪੂਰੀ ਆਪਣੇ ਏਰੀਏ ਦੇ ਵਿੱਚ ਉਹਨਾਂ ਦਾ ਨਾਮ ਹੈ, ਤੇ ਉਹਨਾਂ ਦੀ ਵੀ ਕਰਾਈ।
ਹੂੰ ਹੂੰ
ਫਿਰ ਮੈਂ ਜ਼ਮੀਨ ਵੇਚੀ, ਘਰ ਦੇ ਰੋਜ਼ ਪੁਲਿਸਾਂ ਆਉਣੀਆਂ। ਫਿਰ ਦੋ ਹਜ਼ਾਰ ਪੰਜ 'ਚ ਮੈਨੂੰ ਲੱਗਾ, ਮੈਨੂੰ ਪਹਿਲਾਂ ਪੁਲਿਸ ਦੀ ਨੌਕਰੀ ਵੀ ਮਿਲੀ, ਮੈਂ ਨਹੀਂ ਕੀਤੀ। ਉਦੋਂ ਲੱਗਦਾ ਸੀ ਵੀ ਕਬੱਡੀ ਬਹੁਤ ਵਧੀਆ, ਮੈਂ ਬ- ਬਹੁਤ ਪੈਸੇ ਬਣਾ ਰਿਹਾ, ਮੈਂ ਕਿੱਥੇ ਜੋਬ ਕਰੂੰਗਾ, ਪੁਲੀਆਂ 'ਤੇ ਖੜੂੰਗਾ, ਮੈਂ ਕਬੱਡੀ is better, but ਉਹ ਸਦਾ ਨਹੀਂ ਰਹਿੰਦੀ ਹੈ ਨਾ।
ਹੂੰ ਹੂੰ ਹਾਂ ਹੂੰ ਹੂੰ
ਫਿਰ ਜਦੋਂ ਮੈਨੂੰ ਲੱਗਿਆ ਕਿ ਜ਼ਮੀਨ ਜਮੂਨ ਵੀ ਮੈਂ ਕਾਫੀ ਖਰਾਬ ਕਰ ਲਈ, ਬਾਪੂ ਮੇਰਾ ਸੀਗਾ ਉਹ ਕੁਛ ਨਹੀਂ ਕਹਿੰਦਾ ਸੀ ਵਿਚਾਰਾ, ਬਾਹਲਾ ਭਗਤ ਦੋਸਤ ਹੀ ਸੀ ਮੇਰਾ, ਜਿਵੇਂ ਕਹਿਣਾ ਉਵੇਂ ਕਰਨਾ ਉਹਨੇ। ਤੇ ਭੈਣ ਵਿਆਹੀ, ਪੈਸੇ ਪੂਸੇ ਕਾਫੀ ਖਰਚ ਹੋ ਗਏ। ਫਿਰ ਮੈਂ ਸੋਚਿਆ ਵੀ ਉਹ ਉੱਥੇ ਵੀ ਇੱਕ ਜਿੱਦਾਂ ਕਹਾਣੀ ਬਣੀ ਕਿ ਇੱਕ ਏਜੰਟ ਸੀਗਾ ਤੇ ਉਹਦਾ ਕੋਈ ਘਰ ਨੱਪਦਾ ਸੀਗਾ ਕੋਈ ਬੰਦਾ, ਤੇ ਉਹ ਮੇਰੇ ਕੋਲੇ ਆ ਗਿਆ, ਜਿੱਦਾਂ ਵੀ ਮੇਰਾ ਨਾਮ ਸੀਗਾ, ਕਹਿੰਦਾ ਮੇਰਾ ਐਂ ਘਰ ਨੱਪਦੇ ਨੇ, ਕੋਈ ਉੱਥੇ ਝਗੜਾ ਹੋਇਆ ਸੀ ਮੁੰਡਿਆਂ ਦਾ, ਮੈਂ ਉਹਦਾ ਘਰ ਬਚਾਇਆ।
ਹੂੰ ਅੱਛਾ। ਹੂੰ
ਫਿਰ ਉਹ ਮੈਨੂੰ ਕਹਿੰਦਾ ਤੈਨੂੰ ਮੈਂ ਬਾਹਰ ਭੇਜ ਦਿੰਦਾ।
ਅੱਛਾ।
ਮੈਨੂੰ ਵੀ ਲੱਗਿਆ ਯਾਰ, ਮੈਨੂੰ ਕਹਿੰਦਾ ਤੇਰੀ ਇੱਥੇ ਕੋਈ ਜ਼ਿੰਦਗੀ ਨਹੀਂ, ਜਾਂ ਮਰ ਜਾਏਗਾ ਜਾਂ ਜੇਲ੍ਹ ਚੱਲ ਜਾਏਗਾ। ਤੇ ਮੈਨੂੰ ਵੀ ਲੱਗਿਆ। ਫਿਰ ਉਹ ਉਹਨੇ ਸਾਡੇ ਤੋਂ ਸਾਢੇ ਤਿੰਨ ਲੱਖ ਰੁਪਇਆ ਮੇਰੇ ਤੋਂ ਲਿਆ।
ਸੋ ਬਾਹਰ ਬਾਹਰ ਜਾਣ ਦਾ ਜਿਹੜਾ ਦੌਰ ਸ਼ੁਰੂ ਹੋਇਆ ਉਹ ਏਜੰਟ ਤੋਂ ਬਾਅਦ?
ਏਜੰਟ ਤੋਂ, ਹਾਂ। ਜਦੋਂ ਏਜੰਟ ਮਿਲਿਆ ਉਹ ਕਹਿੰਦਾ ਤੂੰ ਮੈਨੂੰ ਪੈਸੇ ਦੇ ਦੇ। ਇੱਕ ਮੇਰਾ ਦੋਸਤ ਸੀਗਾ ਪਿੰਡੋਂ ਮੁੰਡਾ ਗੁਰਸੇਵਕ ਬਰਾੜ, ਉਹ ਵੀ ਮੇਰਾ ਕਬੱਡੀ ਦਾ ਬਹੁਤ ਵਧੀਆ ਪਲੇਅਰ ਸੀ, ਤੇ ਉਹਦੇ ਉਹ ਵੀ ਨਾਲ ਹੁੰਦਾ ਸੀ।
ਅੱਛਾ। ਹੂੰ
ਉਹ ਵੀ ਕਹਿੰਦਾ ਵੀ ਆਪਾਂ ਚੱਲੀਏ ਚਲੋ। ਫਿਰ ਉਹ ਉਹ ਕਹਿੰਦਾ ਵੀ ਉਹ ਤੋਂ ਮੈਂ ਲਊਂਗਾ ਸਾਢੇ ਪੰਜ ਲੱਖ, ਤੇਥੋਂ ਲਊਂਗਾ ਸਾਢੇ ਤਿੰਨ ਲੱਖ। ਉਹਨੇ ਸਾਨੂੰ ਜਿੱਦਾਂ ਦਿੱਲੀ ਲਿਜਾ ਕੇ ਜੀ ਗੱਲ ਮੁੱਕਦੀ ਸਾਨੂੰ ਉਹਨੇ ਚਾੜਤਾ, ਕਹਿੰਦਾ ਤੁਹਾਨੂੰ ਸਪੇਨ ਬਾਰਡਰ ਤੇ ਖੜਾ ਕੇ ਇਹਦਾ ਦੋ ਲੱਖ ਲੈ ਲੈਣਾ ਤੇ ਇੱਥੋਂ ਤੂੰ ਕਮਾ ਕੇ ਦੇ ਦੀ, ਤੇ ਲੈਣਾ ਤਾਂ ਇੱਥੋਂ ਵੀ ਸਾਢੇ ਪੰਜ ਲੱਖ ਹੀ।
ਹੂੰ
ਮੈਂ ਜ਼ਮੀਨ ਗਹਿਣੇ ਕੀਤੀ ਉਹਨੇ ਵਿਚਾਰੇ ਨੇ, ਚਲੋ ਜੋ ਵੀ। ਫਿਰ ਉਹਨੇ ਸਾਨੂੰ ਉੱਥੋਂ ਦਿੱਲੀ ਤੋਂ ਚੜ੍ਹਾਤਾ।
ਅੱਛਾ।
ਉੱਥੋਂ ਸਾਨੂੰ ਪਤਾ ਨਹੀਂ ਸੀ ਵੀ ਡੋਂਕੀ ਕੀ ਹੁੰਦੀ ਹੈ, ਕੀ ਹੁੰਦਾ। ਉੱਥੋਂ ਸਾਨੂੰ ਉਹਨੇ ਬਰਕੀਨਾ ਫਾਸੋ ਭੇਜਤਾ।
ਦਿੱਲੀ ਤੋਂ?
ਬਰਕੀਨਾ ਫਾਸੋ, ਹਾਂਜੀ। ਇੱਕ ਇਹ ਅਫਰੀਕਾ 'ਚ ਹੈ ਜੀ, ਜਿੱਥੇ ਕਾਲੇ ਗਰੀਬ ਲੋਕ ਨੇ, ਬਹੁਤ ਜ਼ਿਆਦਾ ਗਰੀਬੀ ਆ ਉੱਥੇ।
ਇਹ ਕਿੱਥੇ ਆ? ਅੱਛਾ।
ਉਹ ਬਰਕੀਨਾ ਫਾਸੋ ਸਾਨੂੰ ਲੈ ਗਏ। ਜਦੋਂ ਜਾ ਕੇ ਉਤਰੇ ਅਸੀਂ ਉੱਥੇ, ਕਾਲਾ ਸਾਨੂੰ ਲੈਣ ਆਇਆ ਵਾ। ਉਹ ਅਸੀਂ ਬੈਠੀਏ ਨਾ ਗੱਡੀ 'ਚ, ਚਾਰ ਜਾਣੇ ਸੀ, ਉਹਨੇ ਮੁਹੰਮਦ ਸਦੀਕ ਦੀ ਕੈਸਟ ਲਾ ਦਿੱਤੀ, ਅਸੀਂ ਵਿੱਚ ਬੈਠ ਗਏ।
ਹੂੰ ਹੂੰ
ਜਦੋਂ ਜਾ ਕੇ ਗੱਡੀ ਇੱਕ ਕੋਠੀ ਮੂਹਰੇ ਰੁਕੀ, ਉਹਦੇ ਜਦੋਂ ਅਸੀਂ ਉੱਤਰ ਕੇ ਗਏ, ਸਾਨੂੰ ਤਾਂ ਕੁਛ ਨਹੀਂ ਪਤਾ, ਅੰਦਰ ਸੱਠ ਸੱਤਰ ਪਏ ਸਾਡੇ ਵਰਗੇ ਬੈਠੇ ਵਿਚਾਰੇ, ਭੱਜ ਕੇ ਆਏ, ਆ ਗਏ ਬਾਈ ਨਵੇਂ ਆ ਗਏ।
ਹੂੰ ਹੂੰ ਪਹਿਲਾਂ ਹੀ ਬੈਠੇ ਹੋ। ਅੱਛਾ।
ਤੇ ਚਲੋ ਉਹਨਾਂ 'ਚ ਜਿਹੜਾ ਇੱਕ ਪ੍ਰਧਾਨ ਬਣਾਇਆ ਹੁੰਦਾ, ਉਹ ਕਹਿੰਦਾ ਬਾਈ ਕਿਵੇਂ ਰੋਟੀ ਖਾਣੀ ਰੋਟੀ?
ਹੂੰ
ਮੈਂ ਕਿਹਾ ਯਾਰ ਸੁਬਾਹ ਖਾ ਲਾਂਗੇ, ਰਾਤ ਹੋਈ ਸੀ।
ਹੂੰ
ਕਹਿੰਦਾ ਹੁਣ ਤਾਂ ਪਰੌਂਠੇ ਮਿਲ ਜਾਣਗੇ, ਕੱਲ੍ਹ ਤਾਂ ਕਹਿੰਦਾ ਦੋ ਵਜੇ ਮਿਲਣੀ।
ਹੂੰ
ਮੈਂ ਕਿਹਾ ਚੱਲ, ਮੈਂ ਕਿਹਾ ਬਣਾ ਲਓ ਯਾਰ। ਉਹਨੇ ਐਡੀਆਂ ਐਡੀਆਂ ਦੋ ਦੋ ਰੋਟੀਆਂ ਬਣਾ ਕੇ ਸਾਨੂੰ ਦੇ ਦਿੱਤੀਆਂ।
ਠੀਕ ਹੈ।
ਜਦੋਂ ਉਹਨਾਂ ਨਾਲ ਗੱਲਾਂ ਕੀਤੀਆਂ, ਉਹ ਕਹਿੰਦੇ ਬਾਈ ਆਪਾਂ ਫਸ ਗਏ, ਇੱਥੋਂ ਡੋਂਕੀ ਸ਼ੁਰੂ ਹੋਣੀ ਆ, ਇੱਥੋਂ ਹੁਣ ਪਤਾ ਨਹੀਂ ਕਿਹਨੇ ਜਾਣਾ, ਪਿੱਛੇ ਤਾਂ ਤਾਂ ਭੁੱਲ ਜਾਓ, ਪਤਾ ਨਹੀਂ ਕਿਹਨੇ ਮਰਨਾ, ਕੀ ਹੋਣਾ ਜੀ।
ਹਾਂ ਹਾਂ ਹਾਂ।
ਉੱਥੋਂ ਫਿਰ ਸਫ਼ਰ ਸ਼ੁਰੂ ਹੋਇਆ ਜੀ ਸਾਡਾ ਜਿਹੜਾ ਡੋਂਕੀ ਵਾਲਾ।
ਅੱਛਾ।
ਹਾਂਜੀ। ਫਿਰ ਉੱਥੋਂ ਉਹ ਲੈ ਗਏ ਸਾਨੂੰ ਅਹ, ਬੋਬੋ ਲੈ ਗਏ। ਬੋਬੋ ਤੋਂ ਫਿਰ ਉਹ ਸਾਨੂੰ ਗਾਓ ਹੈ, ਜਿੱਥੋਂ ਸਹਾਰਾ ਮਾਰੂਥਲ ਜਿਹੜਾ ਆਪਾਂ ਦੇਖਦੇ ਹਾਂ ਦੂਜੇ 'ਚ ਡਿਸਕਵਰੀ 'ਚ, ਸਹਾਰਾ ਮਾਰੂਥਲ ਸ਼ੁਰੂ ਹੁੰਦਾ, ਉਹਦੇ ਸਾਨੂੰ ਗਾਓ ਜਾ ਕੇ ਉਹਨਾਂ ਨੇ ਰੱਖਿਆ।
ਹਾਂ ਹਾਂ।
ਦੋ ਮਹੀਨੇ ਪਹਿਲਾਂ ਉੱਥੇ ਰੱਖਿਆ ਬੁਰਕੀਨਾ ਫਾਸੋ।
ਅੱਛਾ, ਪਹਿਲਾਂ ਉੱਥੇ ਦੋ ਮਹੀਨੇ ਰਹੇ, ਉਸ ਤੋਂ ਬਾਅਦ ਗਾਓ ਗਏ।
ਹਾਂਜੀ। ਗਾਓ ਗਏ, ਉੱਥੇ ਥੋੜ੍ਹੇ ਦਿਨ ਰੱਖਿਆ। ਫਿਰ ਉੱਥੋਂ ਬਾਏ ਬੱਸ ਸਾਨੂੰ ਉੱਥੇ ਲੈ ਗਏ ਉਹ ਗਾਓ।
ਅੱਛਾ। ਅੱਛਾ।
ਗਾਓ 'ਚ ਜਿੱਦਾਂ ਉਹ ਇੱਕ ਝੀਲ ਜਿਹੀ ਟੱਪ ਕੇ ਗਾਓ ਤੋਂ ਪਿੱਛੇ ਰੁ- ਰੁਕ ਜਾਂਦੇ, ਉੱਥੇ ਇੱਕ ਨਹਿਰ ਪੈਂਦੀ ਆ, ਉਹ ਫਿਰ ਕਿਸ਼ਤੀਆਂ 'ਚ ਲੰਘਾਉਂਦੇ ਆ।
ਅੱਛਾ।
ਕਿਸ਼ਤੀਆਂ 'ਚ ਲਿਆ ਕੇ ਫਿਰ ਸਾਨੂੰ ਉੱਥੇ ਬੜੀ, ਪਹਿਲਾਂ ਇੱਥੇ ਵੀ ਤਕਲੀਫ ਹੀ ਸੀਗੀ ਪਰ ਇੱਥੇ ਠੀਕ ਸੀ, ਆਪਣੇ ਬੰਦੇ ਸੀ।
ਹੂੰ।
ਉੱਥੇ ਸਾਨੂੰ ਇੱਕ ਕੱਚੇ ਜਿਹੇ ਘਰ 'ਚ ਦੋ ਕੋਠੇ ਸੀ, ਉੱਥੇ ਤਾੜ ਲਿਆ। ਉੱਥੇ ਅਸੀਂ ਸੀਗੇ ਇਕਵੰਜਾ ਬਵੰਜਾ ਅਸੀਂ ਸੀਗੇ, ਕਾਲੇ ਸੀਗੇ, ਹੋਰ ਮੁਲਕਾਂ ਦੇ ਸੀਗੇ।
ਹੂੰ ਹੂੰ ਹੂੰ।
ਉਹ ਉੱਥੇ ਵਾਸ਼ਰੂਮ ਇੱਕ ਸੀਗਾ, ਜਿਵੇਂ ਆਪਣੇ ਪੰਜਾਬ 'ਚ ਪਹਿਲਾਂ ਹੁੰਦਾ ਸੀ ਵਾਸ਼ਰੂਮ, ਉਸ ਥੱਲੇ ਬਹਿ ਕੇ।
ਹਾਂ।
ਉੱਥੇ ਕੋਈ ਸਫਾਈ ਨਹੀਂ ਸੀ, ਇੰਨੀ ਗੰਦਗੀ। ਫਿਰ ਵਾਸ਼ਰੂਮ ਵੀ ਇੱਕ ਜੰਗ ਹੀ ਲੱਗਦੀ ਸੀਗੀ।
ਹੂੰ ਹੂੰ।
ਹੁਣ ਇੰਨੇ ਲੋਕਾਂ ਨੇ ਜਾਣਾ, ਸੌ ਬੰਦੇ ਨੇ ਇੱਕ ਵਾਸ਼ਰੂਮ ਇੱਕੋ ਟਾਈਮ ਜਾਣਾ, ਫਿਰ ਉੱਥੇ ਕੁੱਟ ਮਾਰ ਹੋਣੀ, ਲੜਾਈ ਝਗੜਾ।
ਹਾਂ ਬਿਲਕੁਲ, ਯਾ ਯਾ ਹਾਂ।
ਚਲੋ ਦੋ ਮਹੀਨੇ ਉੱਥੇ ਸਾਡੇ ਨਿਕਲੇ।
ਸੋ ਉੱਥੇ ਜਦੋਂ ਤੁਸੀਂ ਸੀਗੇ ਬੌਬੀ, ਉਹ ਘਰ ਦੇ ਵਿੱਚ ਹੀ ਰਹਿੰਦੇ ਸੀ ਕਿ ਬਾਹਰ ਤੁਰ ਫਿਰੇ ਆਉਂਦੇ ਸੀ?
ਹਾਂਜੀ। ਨਹੀਂ ਨਹੀਂ ਨਹੀਂ, ਵਿੱਚ ਹੀ ਜੀ, ਉਹ ਤਾਂ ਕੈਦ ਹੀ ਸੀ ਬਸ, ਉੱਥੋਂ ਕਿਸੇ ਨੂੰ ਆਰਡਰ ਨਹੀਂ ਸੀਗਾ ਬਿਨਾਂ ਵਾਸ਼ਰੂਮ ਤੋਂ।
ਅੱਛਾ।
ਉਹ ਉਹਨਾਂ ਰੂਮ ਦੇ ਵਿੱਚ ਵੀ ਅਸੀਂ ਐਂ ਵੀ ਪੂਰੇ ਪੈ ਨਹੀਂ ਸਕਦੇ ਸੀ, ਕੋਈ ਇੱਧਰ ਨੂੰ ਟੇਢਾ ਹੋ ਕੇ ਇੱਧਰ ਨੂੰ ਵੀ ਵੀ ਫਸ ਫਸਾ ਕੇ ਰੱਖੇ ਹੋਏ ਸੀ ਬਸ।
ਅੱਛਾ। ਅੱਛਾ।
ਤੁਸੀਂ ਦੇਖ ਲਓ ਇੱਕ ਛੋਟੇ ਜਿਹੇ ਰੂਮ 'ਚ ਹੁਣ ਮੰਨ ਲਾ ਚਾਲੀ ਪੰਜਾਹ ਜਾਣੇ ਤਾੜਦੇ ਨੇ, ਵੀ ਦਸ ਬਾਏ ਦਸ ਦਾ ਹੋਊਗਾ ਰੂਮ, ਇੰਨਾ ਕੁ ਹੋਣਾ।
ਹੂੰ ਹੂੰ ਹੂੰ।
ਚਲੋ ਉੱਥੇ ਕੱਟਿਆ ਜੀ। ਫਿਰ ਉਹਨਾਂ ਨੇ ਸਾਨੂੰ ਉੱਥੋਂ ਗੱਡੀਆਂ 'ਚ ਤਾੜ ਲਿਆ, ਜਿੱਦਾਂ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਜਾਣੇ, ਤਿੰਨ ਲੈ- ਆਹ ਜਿਹੜੀਆਂ ਲੈਂਡ ਕਰੂਜ਼ਰ ਗੱਡੀਆਂ, ਉਹ ਜਿਵੇਂ ਆਪਣੇ ਮਹਿੰਦਰਾ ਪਿਕਅਪ ਹੁੰਦੀ ਹੈ ਇੱਦਾਂ ਹੁੰਦੇ ਜੀ, ਮੂਹਰੇ ਦੋ ਬੰਦੇ ਬੈਠਦੇ ਆ, ਪਿੱਛੇ ਡਾਲਾ ਹੁੰਦਾ।
ਅੱਛਾ। ਹਾਂ ਹਾਂ। ਹਾਂ ਹਾਂ।
ਡਾਲੇ ਤੇ ਉਹਨਾਂ ਨੇ ਤਿੰਨ ਢੋਲ ਰੱਖ ਲਏ, ਦੋ ਤੇਲ ਦੇ, ਇੱਕ ਪਾਣੀ ਦਾ। ਉਹਦੇ ਵਿੱਚ ਵੀ ਉਹ ਪੈਟਰੋਲ ਪਾਉਂਦੇ ਸੀ, ਅੱਗੇ ਜਾ ਕੇ ਪਤਾ ਲੱਗਿਆ ਵੀ ਬਾਹਲਾ ਨਾ ਪੀਣ। ਉਹਦੇ ਉੱਤੇ ਫਿਰ ਸਾਡੇ ਬੈਗ ਰੱਖ ਲਏ, ਉੱਤੇ ਫਿਰ ਇੱਕ ਐਂ ਲਾਈਨ ਲਾ ਕੇ ਬਿਠਾ ਲਿਆ, ਇੱਕ ਇੱਕ ਲਾਈਨ ਬਾਹਰ ਲੱਤਾਂ ਲਮਕਾ ਕੇ, ਉੱਤੋਂ ਦੀ ਉਹਨਾਂ ਨੇ ਰੱਸੀ ਜਿਹੀ ਬੰਨ੍ਹਤੀ, ਉਹ ਜਿਵੇਂ ਸਾਫਾ ਜਿਹਾ ਆਪਣਾ।
ਹਾਂ।
ਫਿਰ ਉਹ ਖਿੱਚਦੇ ਸੀ ਟਿੱਬਿਆਂ 'ਚ, ਮਾਰੂਥਲ ਆਉਂਦਾ, ਪਹਾੜੀਆਂ ਆਉਂਦੀਆਂ, ਉਹ ਗੱਡੀਆਂ ਇੰਨੀਆਂ ਤਕੜੀਆਂ ਸਿੱਧੀਆਂ ਹੀ ਚੜ੍ਹ ਜਾਂਦੀਆਂ। ਕੋਈ ਉੱਥੋਂ ਡਿੱਗ ਜੇ, ਕੋਈ ਸੱਟ ਲੱਗ ਜੇ, ਆਪਣੀ ਮਰਜ਼ੀ ਨਾਲ ਹੀ ਉਹਨਾਂ ਨੇ ਰੋਕਣੀ ਆ, ਮਰਜ਼ੀ ਨਾਲ ਹੀ।
ਹੂੰ। ਉਹ ਨਹੀਂ ਰੋਕਦੇ। ਹਾਂ
ਉਹਨਾਂ ਕੋਲੇ ਤਰਈਆ ਫੋਨ ਹੁੰਦਾ ਸੀ, ਸਾਨੂੰ ਉੱਥੋਂ ਬਾਅਦ 'ਚ ਪਤਾ ਲੱਗਿਆ ਵੀ ਉਹ ਫੋਨ 'ਤੇ ਜਦੋਂ ਉਹਨਾਂ ਨੂੰ ਕਾਲ ਆਉਂਦੀ ਸੀ ਵੀ ਪੁਲਿਸ ਦਾ ਕੋਈ ਖਤਰਾ, ਫਿਰ ਬ੍ਰੇਕ ਮਾਰਦੇ ਸੀ ਬਸ ਥੋੜ੍ਹਾ ਟਾਈਮ, ਅੱਧਾ ਮਿੰਟ, ਜਿਹੜਾ ਉੱਤਰ ਗਿਆ ਉੱਤਰ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਜਾਂਦੀ ਛਾਲ ਮਾਰਦੇ।
ਹਾਂ ਹਾਂ। ਅੱਛਾ।
ਫਿਰ ਉਹ ਦੋ ਮਹੀਨੇ ਨਾ ਆਉਣ, ਮਹੀਨਾ ਨਾ ਆਉਣ, ਜਿੰਨਾ ਚਿਰ ਮਰਜ਼ੀ ਨਾ ਆਉਣ, ਜਦੋਂ ਤੱਕ ਸਾਫ਼ ਨਹੀਂ ਹੁੰਦਾ ਜੀ। ਉੱਥੇ ਹੀ ਬਹਿਣਾ ਪੈਂਦਾ ਸੀ।
ਉੱਥੇ ਉੱਥੇ ਹੀ ਸਾਡੇ ਕੋਲ ਅਸੀਂ ਜਿਵੇਂ ਗਾਓ ਜਾ ਕੇ ਜਿਹੜੇ ਮੁੰਡੇ ਫੜ ਕੇ ਬੈਕ ਆਉਂਦੇ ਸੀ, ਉਹਨਾਂ ਨੇ ਦੱਸਿਆ ਵੀ ਤੁਸੀਂ ਖਾਣ ਪੀਣ ਲਈ ਲੈ ਲਓ, ਕੱਪੜੇ ਲੱਤੇ ਸਿੱਟ ਦਿਓ, ਇਹ ਕਿਸੇ ਕੰਮ ਦੇ ਨਹੀਂ।
ਹੂੰ। ਹਾਂ।
ਬਿਸਕੁਟ ਬੁਸਕੁਟ ਫਿਰ ਜਿੰਨੇ ਕਿਸੇ ਨੇ ਇੰਡੀਆ ਤੋਂ ਡਾਲਰ ਮੰਗਾ, ਕਿਸੇ ਨੇ ਜਿਵੇਂ ਕਿਵੇਂ ਕੁਛ ਘਰਾਂ ਤੋਂ ਲੈ ਕੇ ਆਏ ਸੀ, ਤੇ ਉਹ ਫਿਰ ਅਸੀਂ ਥੋੜ੍ਹੇ ਥੋੜ੍ਹੇ ਬਿਸਕੁਟ ਖਾਈ ਜਾਣੇ। ਕਈ ਵਾਰੀ ਇਹੋ ਜਿਹੇ ਹਾਲਾਤ ਉੱਥੇ ਸਹਾਰਾ 'ਚ ਹੋਏ ਆ ਵੀ ਪਾਣੀ ਢੱਕਣਾ ਨਾਲ ਐ ਮੂੰਹ ਗਿੱਲਾ ਕਰਦੇ ਸੀ।
ਅੱਛਾ।
ਉੱਥੇ ਸਾਨੂੰ ਕਾਫੀ ਦੋ ਤਿੰਨ ਮਹੀਨੇ ਉੱਥੇ ਜੱਦੋ ਜਹਿਦ ਕੀਤੀ। ਉਸ ਤੋਂ ਬਾਅਦ ਫਿਰ ਸਾਨੂੰ ਅਲਜੀਰ ਅਸੀਂ ਪਹੁੰਚ ਗਏ, ਚਲੋ ਬਾਬੇ ਦਾ ਸ਼ੁਕਰ ਆ। ਦੋ ਕੁ ਵਾਰੀ ਪਾਣੀ ਮਿਲਿਆ ਟੋਬੇ 'ਚ, ਉੱਥੋਂ ਫਿਰ ਉਹ ਕੈਨੀਆਂ ਡੋਲ ਕੇ, ਉਹ ਕਿਉਂਕਿ ਉਹਨਾਂ ਵਾਲੇ ਢੋਲ ਵਾਲਾ ਤਾਂ ਪੀਣ ਨੂੰ ਜੀਅ ਨਹੀਂ ਕਰਦੇ, ਜਦੋਂ ਮੂੰਹ 'ਚ ਪ- ਪੈਟਰੋਲ ਸੀ ਉਹਦੇ ਵਿੱਚ ਪਾਇਆ ਵਾ, ਉਹ ਫਿਰ ਉਲਟੀਆਂ ਆਉਂਦੀਆਂ ਸੀ। ਤੇ ਇੱਦਾਂ ਹੀ ਬਸ ਇੰਨਾ ਹਾਲਾਤ ਮਾੜੇ ਸੀ ਵੀ ਇੱਕ ਦਿਨ ਐ- ਉੱਥੇ ਸਹਾਰਾ ਮਾਰੂਥਲ 'ਚ ਗੱਡੀ ਰੋਕੀ ਉਹਨਾਂ ਨੇ, ਤੇ ਮੈਂ ਤੇ ਮੇਰੇ ਪਿੰਡ ਵਾਲਾ ਗੱਡੀ ਦੇ ਇੰਜਣ ਦੇ ਥੱਲੇ ਵੜ ਕੇ ਸੌਂ ਗਏ।
ਹੂੰ ਹੂੰ
ਇੰਨੀ ਨੀਂਦ ਆਈ ਤੇ ਥੱਕੇ ਸੀਗੇ, ਮੇਰੀ ਛਾਤੀ ਤੇ ਇੱਥੇ ਤੇਲ ਡੁੱਲ ਗਿਆ, ਐਡੇ ਐਡੇ ਮੇਰੇ ਉਹ ਛਾਲੇ ਹੋ ਗਏ, ਪਰ ਉੱਥੇ ਮੈਨੂੰ ਨੀਂਦ ਆ ਗਈ, ਤੇਲ ਡੁੱਲ ਗਿਆ ਉਹਦੇ ਉੱਤੇ, ਪਰ ਉੱਥੇ ਵੀ ਨੀਂਦ ਆ ਗਈ।
ਹੂੰ। ਛਾਲੇ। ਗਰਮ ਗਰਮ ਹੋਣਾ। ਹੂੰ
ਇੰਨਾ ਐ- ਇੰਨੀ ਅੱਗ ਮੱਚਦੀ ਸੀ ਵੀ ਯਾਰ ਪਾਣੀ ਉਬਲ ਜੇ, ਤੇ ਰਾਤ ਨੂੰ ਉਹ ਟਿੱਬੇ ਠੰਡੇ ਹੋ ਜਾਂਦੇ ਸੀ।
ਹੂੰ ਹੂੰ। ਅੱਛਾ।
ਹਾਂਜੀ, ਰਾਤ ਨੂੰ ਬਹੁਤ ਠੰਡ ਲੱਗਦੀ ਸੀ। ਚਲੋ ਉਹ ਕਰਦਿਆਂ ਕਰਾਉਂਦਿਆਂ ਉੱਥੇ ਜ਼ਿੰਦਗੀ ਅਲਜੀਰ ਲੈ ਗਏ। ਅਲਜੀਰ ਤੋਂ ਫਿਰ ਸਾਨੂੰ ਉਹ ਅਰਬੀ ਸੀਗੇ ਉੱਥੇ, ਉਹਨਾਂ ਨੇ ਦਸ ਕੁ ਦਿਨ ਰੱਖੇ, ਤੇ ਉਹ ਬਾਈ ਉਹਨਾਂ ਨੇ ਸਾਨੂੰ ਬੱਸ 'ਚ ਚੜ੍ਹਾ ਲਿਆ।
ਅੱਛਾ।
ਉਹਨਾਂ ਨੂੰ ਬੋਲਣੀ ਅੰਗਰੇਜ਼ੀ ਨਹੀਂ ਆਉਂਦੀ, ਚਲੋ ਸਾਨੂੰ ਵੀ ਇੰਨੀ ਨਹੀਂ ਆਉਂਦੀ ਸੀ, ਪਰ ਉਹਨਾਂ ਨੇ ਸਾਨੂੰ ਦ- ਇਸ਼ਾਰਿਆਂ ਨਾਲ ਦੱਸਤਾ ਵੀ ਬੋਲਣਾ ਨਹੀਂ ਬਸ, ਵੀ ਇੱਦਾਂ ਇੱਦਾਂ ਉਹ ਆਪਣੀ ਭਾਸ਼ਾ 'ਚ ਕਹਿੰਦੇ ਸੀ ਪਤਾ ਨਹੀਂ ਕੀ, ਵੀ ਬਸ ਸੌ ਸੌ ਜਾਣਾ ਇੱਦਾਂ, ਜਿਵੇਂ ਇਸ਼ਾਰਿਆਂ ਦੀ ਆਪਾਂ ਸਮਝ ਹੀ ਜਾਂਦੇ ਹਾਂ।
ਤੇ ਚੁੱਪ ਰਹਿਣਾ। ਹਾਂ।
ਅੱਠ ਦਸ ਦਿਨ ਨੂੰ ਪ੍ਰੈਕਟਿਸ ਕਰਾਉਂਦੇ ਰਹੇ।
ਹੂੰ। ਹਾਂ।
ਫਿਰ ਸਾਨੂੰ ਬੱਸ 'ਚ ਬਹਾ ਲਿਆ। ਉਹ ਬੱਸ 'ਚ ਇੱਕ ਦੋ ਵਾਰੀ ਪੁਲਿਸ ਰੁਕੀ, ਉਦੋਂ ਰੋਜੇ ਸੀਗੇ, ਸਾਡੀ ਚੰਗੀ ਕਿਸਮਤ, ਨਹੀਂ ਤਾਂ ਉੱਥੋਂ ਜੇ ਕੋਈ ਸਹਾਰਾ ਮਾਰੂਥਲ 'ਚੋਂ ਜਾਂ ਉਹ ਮਰਾਕੋ ਤੱਕ ਕੋਈ ਬੰਦਾ ਫੜਿਆ ਜਾਵੇ, ਉਹ ਬਾਇਆ ਉਹ 'ਚ ਕਈ ਕੰਟਰੀਆਂ ਆਉਂਦੀਆਂ, ਅਲਜੀਰ ਹੋਰ ਕਾਫੀ ਕੰਟਰੀਆਂ ਆਉਂਦੀਆਂ, ਸਾਨੂੰ ਤਾਂ ਉਹ ਸਹਾਰਾ ਮਾਰੂਥਲ ਵਿੱਚ ਦੀ ਲੈ ਗਈ।
ਅੱਛਾ। ਹੂੰ।
ਫਿਰ ਉਹ ਕੰਟਰੀਆਂ ਉਵੇਂ ਉਵੇਂ ਬੰਦੇ ਨੂੰ ਡਿਪੋਰਟ ਕਰੀ ਜਾਂਦੀਆਂ, ਪਿੱਛੇ ਪਿੱਛੇ ਨੂੰ ਆਈ ਜਾਂਦਾ।
ਅੱਛਾ।
ਉਹ ਗਾਓ ਆ ਕੇ ਉਹਨੂੰ ਫੇਰ ਛੱਡ ਦਿੰਦੇ, ਉੱਥੋਂ ਫੇਰ ਕਾਲੇ ਚੱਕ ਲੈਂਦੇ, ਬੰਦਾ ਮਰੂਗਾ ਹੀ।
ਅੱਛਾ।
ਉੱਥੇ ਕਈ ਸਾਲ ਸਾਲ ਡੇਢ ਡੇਢ ਸਾਲ ਦੇ ਵੀ ਫਿਰਦੇ ਸੀ, ਅਖੀਰ ਤੱਕ ਪਹੁੰਚ ਜੇ ਮਰਾਕੋ ਤੋਂ ਆਪਾਂ ਦਸ ਮੀਟਰ ਪਿੱਛੇ ਵੀ ਫੜੇ ਗਏ, ਆਪਾਂ ਨੂੰ ਫੇਰ ਡਿਪੋਰਟ।
ਹਾਂ। ਤੇ ਜਦੋਂ ਮਰਾਕੋ ਚੋਂ ਨਿਕਲ ਗਏ ਉਦੋਂ?
ਜਦੋਂ ਉਹ ਉਹ ਤੁਹਾਨੂੰ ਅੱਗੇ ਦੱਸਦਾ ਮੈਂ, ਜਦੋਂ ਆਪਾਂ ਫਿਰ ਅਲਜੀਰ ਤੋਂ ਉਹਨਾਂ ਨੇ ਸਾਨੂੰ ਲੈ ਗਏ ਮਰਾਕੋ ਦੇ ਬਾਰਡਰ ਤੇ, ਉੱਥੇ ਸਾਨੂੰ ਮ- ਮਰੋਕੀ ਮੂਹਰੇ ਮੂਹਰੇ ਤੁਰਿਆ ਗਿਆ, ਅਸੀਂ ਜਾਈ ਗਏ, ਉਹ ਝੌਂਪੜੀਆਂ ਹੀ ਆ ਗਈਆਂ ਕਾਲਿਆਂ ਦੀਆਂ।
ਅੱਛਾ।
ਉੱਥੇ ਉਹ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਉਹਨਾਂ ਨੇ ਸਾਨੂੰ ਫੜ ਕੇ ਅੰਦਰ ਪਹਿਲਾਂ ਤਾਂ ਕੁੱਟਿਆ, ਚੰਗੀ ਸਾਡੀ ਪਰੇਡ ਕੀਤੀ, ਲੀੜੇ ਲਵਾ ਕੇ ਤਲਾਸੀ ਲਈ, ਜਿਹੜੇ ਡਾਲਰ ਡੂਲਰ ਨੇਫਿਆਂ 'ਚ ਦਿੱਤੇ ਸੀਗੇ ਕਿਸੇ ਦੇ, ਕਿਸੇ ਨੇ ਜੇਬਾਂ 'ਚ ਪਾਏ ਸੀ, ਉਹ ਸਾਰੇ ਬੈਗ ਬੂਗ ਫਰੋਲ ਕੇ ਫਿਰ ਉਹ ਉਹਨਾਂ ਨੇ ਸਾਨੂੰ ਉੱਥੇ ਪੰਦਰਾਂ ਵੀਹ ਦਿਨ ਰੱਖਿਆ।
ਅੱਛਾ।
ਉਹ ਥੋੜ੍ਹਾ ਜਿਹਾ ਖਾਣਾ ਦਿੰਦੇ ਸੀ, ਰਾਤ ਨੂੰ ਉਹਨਾਂ ਨੇ ਵਾਸ਼ਰੂਮ ਲੈ ਕੇ ਜਾਣਾ, ਬਸ ਟੋਇਲਟ ਕਿਸੇ ਨੂੰ ਕੀ ਆਉਣੀ ਸੀ, ਉਹਨਾਂ ਨੇ ਵੱਟੇ ਮਾਰਨ ਲੱਗ ਜਾਣਾ।
ਅੱਛਾ।
ਬਸ ਉੱਥੇ ਸਾਨੂੰ ਉਹਨਾਂ ਨੇ ਰਾਤ ਨੂੰ ਇੱਦਾਂ ਕਰਕੇ ਥੱਲੇ ਤਰਪਾਲ ਜਿਹੀ ਵਿਛਾਈ ਸੀ, ਉੱਚਾ ਨੀਵਾਂ ਥਾਂ ਸੀ,
ਮੈਂ ਰਾਤ ਨੂੰ ਵਾਸ਼ਰੂਮ ਲੈ ਜਾਣ ਕੀ ਮਤਲਬ?
ਵੀ ਪੁਲਿਸ ਨੂੰ ਨਾ ਪਤਾ ਲੱਗ ਜੇ।
ਸੋ ਜੇ ਕਿਸੇ ਨੂੰ ਦਿਨੇ ਵਾਸ਼ਰੂਮ ਜਾਣਾ ਹੋਵੇ
ਮਤਲਬ ਹੀ ਨਹੀਂ, ਮਤਲਬ ਹੀ ਨਹੀਂ, ਕਿਸੇ ਨੂੰ ਆਉਂਦਾ ਹੀ ਨਹੀਂ ਸੀ, ਡਰਦੇ ਡਰਦੇ।
ਫਿਰ ਤਾਂ ਉਹ ਜਿਵੇਂ ਕਿ ਆਪਾਂ ਉਹ ਅਮ, ਆਪਣੇ ਕੁੱਤੇ ਜਾਂ ਬਿੱਲੀਆਂ ਰੱਖੀਆਂ ਹੁੰਦੀਆਂ ਘਰੇ, ਉਹਨਾਂ ਨੂੰ ਸਵੇਰੇ ਸ਼ਾਮ ਵਾਕ ਕਰਾਉਣ ਜਾਂਦੇ ਆ, ਉਹੀ ਉਹੀ ਸਿਸਟਮ।
ਹਾਂਜੀ, ਉਹ ਵਾਸ਼ਰੂਮ ਤਾਂ ਤਾਂ ਆਊ ਜੀ ਜੇ ਕੁਛ ਖਾਣ ਨੂੰ ਦੇਣਗੇ।
ਅੱਛਾ।
ਖਾਣ ਨੂੰ ਤਾਂ ਕੁਛ ਮਿਲਦਾ ਹੀ ਨਹੀਂ ਸੀ, ਮਾੜਾ ਮੋਟਾ ਪਾਣੀ, ਰਾਤ ਨੂੰ ਪਿਸ਼ਾਬ ਪਸ਼ੂਬ ਕਰਿਆ ਹੁੰਦੇ ਸੀ, ਜਾਂ ਅਸੀਂ ਡਰਦੇ ਸੀ, ਜਾਂ ਕਿਸੇ ਨੂੰ ਮਾੜਾ ਮੋਟਾ ਆਉਣਾ, ਉੱਥੇ ਕਾਲੇ ਮੂਹਰੇ ਬੈਠੇ ਹੁੰਦੇ ਸੀ, ਤੇ ਉਹਨਾਂ ਨੇ ਉੱਥੇ ਉਹ ਝੌਂਪੜੀਆਂ 'ਚ ਹੀ ਇੱਕ ਝੌਂਪੜੀ ਉੱਥੇ ਕਹਿੰਦਾ ਇੱਥੇ ਪਿਸ਼ਾਬ ਕਰ ਲੈ, ਲੈਟਰੀਨ ਤਾਂ ਮੇਰੇ ਖਿਆਲ ਕਿਸੇ ਨੂੰ ਆਈ ਨਹੀਂ ਹੋਣੀ।
ਅੱਛਾ। ਹੂੰ।
ਫਿਰ ਉਹਨਾਂ ਨੇ ਸਾਨੂੰ ਉੱਥੇ ਰੱਖਿਆ ਉਹਨਾਂ ਨੇ ਪੰਦਰਾਂ ਵੀਹ ਦਿਨ। ਉਦੋਂ ਬਾਅਦ ਸਾਨੂੰ ਉਹ ਲੈ ਗਏ ਜੀ ਮਰਾਕੋ ਦੇ ਬਿਲਕੁਲ ਬਾਰਡਰ ਤੇ। ਉੱਥੇ ਆਇਆ ਇੱਕ ਅਰਬੀ, ਉਹਦੇ ਸਾਨੂੰ ਗੱਡੀ 'ਚ ਬਿਠਾ ਦਿੱਤਾ।
ਅੱਛਾ।
ਗੱਡੀ 'ਚ ਬਿਠਾ ਕੇ ਸਾਨੂੰ ਮਰਾਕੋ ਲੈ ਗਿਆ। ਉੱਥੇ ਅਹ, ਰਬਾਤ ਸ਼ਾਇਦ ਸ਼ਹਿਰ ਸੀਗਾ ਉਹ।
ਅੱਛਾ।
ਉਦੋਂ ਪਿੱਛੇ ਜਿਵੇਂ ਇੱਕ ਫੈਕਟਰੀ ਜੀ ਸੀਗੀ, ਉਹਨੇ ਦਾ ਇਸ਼ਾਰਾ ਕਰਤਾ ਵੀ ਇੱਧਰ ਚੱਲ ਜਾਓ। ਅਸੀਂ ਜਦੋਂ ਉੱਥੇ ਗਏ, ਮੇਰੇ ਪਿੰਡ ਵਾਲਾ ਅਸੀਂ ਲੱਕੀ ਕੇ ਨਾਲ ਹੀ ਰਹੇ ਅਸੀਂ ਜਦ ਜਦ ਤੱਕ ਉਹ ਅਸੀਂ ਇਕੱਠੇ, ਕਿਉਂਕਿ ਪੈਸੇ ਪੂਸੇ ਸਾਡੇ ਏਜੰਟਾਂ ਨੂੰ ਇਕੱਠੇ ਮਿਲਦੇ।
ਹੂੰ ਹੂੰ
ਤੇ ਉਹ ਅਸੀਂ ਜਦੋਂ ਅੱਗੇ ਗਏ ਤੇ ਅੱਗੇ ਭਾਈ ਉਹ ਪਹਾੜਾਂ ਦੀਆਂ ਖੱਡਾਂ ਜਿਹੀਆਂ, ਜਿੱਥੋਂ ਪਾਣੀ ਨਾਲ ਖੱਡਾਂ ਬਣਦੀਆਂ, ਉੱਥੇ ਸੱਠ ਸੱਤਰ ਬੰਦੇ ਪਏ। ਉਹ ਉਹਨਾਂ ਕੋਲ ਸਾਤੋਂ ਪਹਿਲਾਂ ਆਏ ਵੇ। ਤੇ ਉੱਥੇ ਜਾ ਕੇ ਤੇ ਆਹ ਕੀ ਹਾਲ ਆ? ਉਹ ਕਹਿੰਦੇ ਯਾਰ ਇੱਥੇ ਤਾਂ ਬਸ ਕੁਛ ਨਹੀਂ ਹਾਲ ਵੀ ਇੱਥੇ ਜਿਹਦੇ ਜਿਹਦੇ ਪੈਸੇ ਆਉਣਗੇ। ਉੱਥੇ ਜੀ ਉਹ ਖੱਡਾਂ ਦੇ ਵਿੱਚ ਤੁਸੀਂ ਜਿੱਥੋਂ ਪਹਾੜਾਂ ਤੋਂ ਖੱਡਾਂ ਬਣ ਜਾਂਦੀਆਂ, ਜਿੱਥੋਂ ਪਾਣੀ ਜਾਂਦਾ, ਉਹਦੇ ਵਿੱਚ ਦੇਖੋ ਮੀਂਹ ਵੀ ਪੈ ਜਾਂਦਾ ਸੀ।
ਹਾਂ ਹਾਂ ਹਾਂ।
ਉਹ ਚਿੱਕੜ 'ਚ ਦੋ ਮਹੀਨੇ ਉੱਥੇ ਰਹੇ, ਇੰਨੀ ਠੰਡ।
ਇਹ ਇਹ ਮਰਾਕੋ ਤੋਂ ਬਾਅਦ ਚ?
ਮਰਾਕੋ ਦੇ ਵਿੱਚ।
ਅੱਛਾ, ਮਰਾਕੋ ਦੇ ਵਿੱਚ, ਠੀਕ ਆ।
ਹਾਂਜੀ, ਮਰਾਕੋ ਦੇ ਵਿੱਚ। ਉੱਥੇ ਇੰਨੀ ਠੰਡ ਸੀ ਕਿ ਗੱਲੇ ਛੱਡੋ, ਸਾਡੇ ਕੱਛੇ ਹੀ ਰਹਿ ਗਏ ਸੀਗੇ। ਕਿਸੇ ਦੇ ਕੋਈ ਮਾੜੀ ਮੋਟੀ ਟੀ ਸ਼ਰਟ, ਲੀੜੇ ਪਾਟ ਗਏ ਸੀ, ਰੇਸ਼ਾ ਭਰ ਗਿਆ, ਬੁਰੇ ਹਾਲ, ਵਾਲ ਵੱਧ ਗਏ, ਮਾੜੇ ਹਾਲਾਤ ਹੋ ਗਏ ਸੀਗੇ। ਪਰ ਉੱਥੇ ਅਸੀਂ ਬਚੇ। ਉੱਥੇ ਕਿਤੇ ਅਰਬੀ ਆਉਂਦਾ ਹੁੰਦਾ ਸੀ ਦੋ ਤਿੰਨ ਦਿਨ ਬਾਅਦ, ਉਹ ਏਜੰਟਾਂ ਦਾ ਬੰਦਾ, ਉਹ ਇੱਕ ਇੱਕ ਬ੍ਰੈਡ ਰੱਖ ਜਾਂਦਾ ਸੀ ਜਿੰਨੇ ਬੰਦਿਆਂ ਦੇ, ਤੇ ਪਾਣੀ ਦੀ ਵੀਹ ਲੀਟਰ ਵਾਲੀ ਕੈਨੀ।
ਹੂੰ ਹੂੰ
ਹੁਣ ਉਹ ਤਾਂ ਬ੍ਰੈਡ ਤਾਂ ਉਦੋਂ ਹੀ ਖਾ ਜਾਂਦੇ ਸੀ, ਫਿਰ ਉਹ ਤਿੰਨ ਦਿਨ ਆਵੇ, ਚਾਰ ਦਿਨ ਆਵੇ।
ਹੂੰ
ਉੱਥੇ ਇੱਕ ਕਿਸੇ ਅਰਬੀ ਦਾ ਨਾ ਪੋਲਟਰੀ ਫਾਰਮ ਸੀ।
ਅੱਛਾ।
ਠੰਡ ਇੰਨੀ ਸੀ, ਉਹਦੀਆਂ ਮੁਰਗੀਆਂ ਮਰ ਜਾਂਦੀਆਂ ਸੀ। ਉਹ ਮੁੰਡੇ ਕਿਤੇ ਫਿਰਦੇ ਫਿਰਦੇ ਮਾੜਾ ਮੋਟਾ ਜਦੋਂ ਬੰਦਾ ਮਰਨ ਲੱਗਦਾ, ਫਿਰ ਬੰਦਾ ਪੈਰ ਹੱਥ ਪੈਰ ਮਾਰਦਾ ਹਨਾ, ਉਹ ਮੁਰਗੀਆਂ ਮਰ ਜਾਂਦੀਆਂ, ਉਹ ਰੂੜੀ ਤੇ ਸੁੱਟ ਦਿੰਦਾ ਸੀ ਬਾਹਰ।
ਹਾਂ ਹਾਂ, ਉਹ ਚੱਕ ਲਿਆਉਂਦੇ ਸੀ।
ਉਹ ਅਸੀਂ ਚੱਕ ਲਿਆਉਣੀਆਂ। ਇੱਕ ਤਸਲਾ ਜਿਹਾ ਸੀਗਾ ਪੁਰਾ- ਪਹਿਲਾਂ ਵਾਲੇ ਮੁੰਡਿਆਂ ਦਾ ਰੱਖਿਆ ਵਾ ਸੀ, ਉਹ ਤਸਲੇ 'ਚ ਪਾ ਲੈਣੀਆਂ।
ਹਾਂ।
ਗੰਦਾ ਨਾਲਾ ਲੰਘਦਾ ਸੀ ਸੀਵਰੇਜ ਦਾ, ਉਹਦੇ 'ਚੋਂ ਪਾਣੀ ਭਰ ਕੇ ਲਿਆਉਣੀ ਕੈਨੀ, ਉਹੀ ਕੈਨੀ ਉਹਦੇ 'ਚ ਪਾ ਲੈਣਾ।
ਅੱਛਾ।
ਉਹ ਮੁਰਗੀਆਂ ਪ- ਭੁੰਨ ਲੈਣੀਆਂ, ਉਹੀ ਖਾ ਲੈਣੀਆਂ, ਉਹੀ ਪਾਣੀ। ਉਹਦੇ ਨਾਲ ਅਸੀਂ ਉੱਥੇ ਦੋ ਮਹੀਨੇ ਠੰਡ ਦੇ ਵਿੱਚ ਨੰਗੇ ਉਹ ਉਹਦੇ ਵਿੱਚ ਬਚੇ ਅਸੀਂ।
ਹੂੰ
ਫਿਰ ਉੱਥੋਂ ਜਦੋਂ ਜਿਵੇਂ ਜਿਵੇਂ ਸਾਡੇ ਪੈਸੇ ਗਏ, ਫਿਰ ਸਾਡੇ ਪੈਸੇ ਦੋਵਾਂ ਦੇ ਗਏ। ਸਾਨੂੰ ਫਿਰ ਉਹਨਾਂ ਨੇ ਉਹ ਉੱਥੋਂ ਫੋਨ ਆ ਜਾਂਦਾ ਸੀ, ਉਹ ਫੋਨ ਨਾਲ ਸੈੱਲ ਲਾ ਕੇ ਜੋੜਿਆ ਹੋਇਆ ਸੀ। ਉਹ ਇੱਕੋ ਹੀ ਬੰਦੇ ਕੋਲੇ ਹੁੰਦਾ ਸੀ ਜਿਹੜਾ ਉੱਥੇ ਜਿਹਨੂੰ ਉਹ ਏਜੰਟ ਕਹਿੰਦੇ ਸੀ, ਵੀ ਜਦੋਂ ਬੰਦਾ ਚੱਲ ਜਾਂਦਾ ਫਿਰ ਦੂਜੇ ਦਾ ਨਾਂ ਲੈਂਦੇ ਵੀ ਫਲਾਨੇ ਬੰਦੇ ਨੂੰ ਫੜਾ ਦੇ, ਉਹੀ ਗੱਲ ਕਰੂਗਾ।
ਠੀਕ ਹੈ। ਹਾਂ ਹਾਂ।
ਏਜੰਟਾਂ ਦੇ ਫੋਨ ਆਉਂਦਾ ਸੀ, ਹੋਰ ਨਹੀਂ ਕਿਸੇ ਦਾ।
ਅੱਛਾ।
ਉਹ ਜਾ ਤਾਂ ਸਕਦਾ ਨਹੀਂ ਸੀ, ਫੋਨ ਆਉਂਦਾ ਸੀ, ਉਹ ਸੈੱਲ ਥੱਲੇ ਲਾ ਕੇ ਨਾ, ਉਹ ਦੂਜਾ ਫੋਨ ਸੀਗਾ ਛੋਟਾ ਜਿਹਾ, ਤੇ ਉਹ ਤੇ ਬਸ ਕਾਲ ਚੱਕੀ ਜਾਂਦੀ ਸੀ, ਹੋਰ ਕੁਛ ਨਹੀਂ।
ਹੂੰ
ਤੇ ਉਹਨੇ ਫਿਰ ਸਾਨੂੰ ਉਹਨਾਂ ਨੇ ਗੱਡੀ ਦੇ ਥੱਲੇ ਪਾ ਲਿਆ, ਜਿਵੇਂ ਡਰਾਈਵਰ ਸੀਟ ਦੇ ਥੱਲੇ ਮੈਨੂੰ ਪਾ ਲਿਆ ਕਿ ਉੱਥੇ ਉਹਨਾਂ ਨੇ ਜਗ੍ਹਾ ਬਣਾਈ ਸੀ ਵੀ ਬਿੱਲੀ ਵੀ ਨਹੀਂ ਵੜਦੀ।
ਹਾਂ।
ਉਹ ਮੈਨੂੰ ਸਿਰ ਪਾੜ ਕੇ ਤੇ ਉੱਤੋਂ ਉਹਨਾਂ ਨੇ ਲੱਤਾਂ ਮਾਰੀਆਂ, ਥੱਲੇ ਘਸੋਤਾ। ਉਹ ਉਹਨੂੰ ਦੂਜੇ ਪਾਸੇ ਮੇ- ਮੇਰੇ ਉੱਤੇ ਵੀ ਕੁ- ਕੁਇੰਟਲ ਦਾ ਬੰਦਾ ਬੈਠਾ, ਮੇਰੇ ਤਾਂ ਡਰਾਈਵਰ ਹੀ ਸੀਗਾ, ਉਹਦੇ ਉੱਤੇ ਦੂਜਾ ਬੈਠਾ, ਇੱਕ ਬੰਦਾ ਹੋਰ ਸੀ, ਉਹ ਤਾਂ ਬਾਅਦ ਚੋਂ ਇੱਕ ਉੱਤਰ ਗਿਆ। ਥੱਲੇ ਉਹ ਗਲੀ ਵੀ ਗੱਡੀ, ਉਹ ਸਾਡੇ ਉੱਤੇ ਮਿੱਟੀ ਪਵੇ, ਇੱਥੇ ਮੇਰਾ ਹੱਥ ਰੱਖਿਆ, ਇੱਕ ਇੱਥੇ ਰੱਖਿਆ।
ਅੱਛਾ। ਉਹ ਹਾਂ।
ਇੰਨਾ ਟ- ਮੈਨੂੰ ਐ ਹੋ ਗਿਆ ਮੇਰੀਆਂ ਬਾਹਾਂ ਟੁੱਟ ਗਈਆਂ। ਉਹ ਉਹਨੇ ਕਹਿੰਦੇ ਮੁਸ਼ਕਿਲ ਆ, ਉਹ ਉਹ ਮੇਰਾ ਨਾਲ ਦਾ ਕਹਿੰਦਾ ਮੁਸ਼ਕਿਲ ਆ, ਮੁਸ਼ਕਿਲ ਆ, ਪਰ ਮੈਂ ਕਿਹਾ ਚੁੱਪ ਕਰ ਜਾ। ਕਹਿੰਦਾ ਮੈਂ ਮਰ ਜੂ। ਮੈਂ ਕਿਹਾ ਮ- ਮਰ ਤਾਂ ਮੈਂ ਵੀ ਜਾਊ। ਮੈਨੂੰ ਐ ਲੱਗਿਆ ਮੇਰਾ ਸਿਰ ਵੀ ਪ- ਐਡੇ- ਬਾਅਦ ਚ ਜਦੋਂ ਕੱਢੇ ਸਾਡੇ ਘਮੋੜੇ ਹੋ ਗਏ ਸੀ ਇੱਥੇ।
ਹੂੰ
ਤੇ ਮੈਂ ਕਿਹਾ ਚੁੱਪ ਕਰ ਜਾ ਵੀ ਮਰੇ ਤਾਂ ਹੈਗੇ ਹੀ ਆ। ਚਲੋ ਅਸੀਂ ਦੜ ਵੱਟ ਕੇ ਅੱਧਾ ਕੁ ਘੰਟਾ ਗੱਡੀ ਚੱਲੀ, ਫਿਰ ਸਾਨੂੰ ਉੱਥੋਂ ਸਾਨੂੰ ਗੱਡੀ ਚੋਂ ਕਿਸੇ ਨੇ ਕੱਢ ਲਿਆ।
ਹੂੰ ਹੂੰ ਅੱਛਾ।
ਦੇਖਿਆ ਤਾਂ ਪੁਲਿਸ। ਅਸੀਂ ਕਿਹਾ ਅਸੀਂ ਮੋਰਾਕੋ 'ਚ ਫੜੇ ਗਏ। ਪਰ ਉਹ ਸਪੇਨ ਦਾ ਇੱਕ ਟਾਪੂ ਸੀਗਾ ਮਲੀਜਾ, ਮਲੀਲੀਆ ਕਹਿੰਦੇ ਆ।
ਅੱਛਾ।
ਉਹ ਟਾਪੂ ਦੇ ਉੱਤੇ ਜਿਵੇਂ ਸਪੇਨ ਗੌਰਮੈਂਟ ਨੇ, ਅਫਰੀਕਾ ਦਾ ਟਾਪੂ ਆ ਉਹ ਮੋਰਾਕੋ ਦਾ, ਪਰ ਹਾਂਜੀ ਉਹਨਾਂ ਨੇ ਕਬਜ਼ਾ ਕੀਤਾ ਹੋਇਆ।
ਹਾਂ, ਨਾਲ ਨਾਲ ਹੀ ਆ ਉਹ। ਹੂੰ। ਹਾਂ।
ਉਹ ਪਹਿਲਾਂ ਜਦੋਂ ਉਹਨਾਂ ਦੇ ਇਤਿਹਾਸ ਬਾਅਦ ਚੋਂ ਪਤਾ ਲੱਗਾ ਵੀ ਸ਼ਿਪ ਜਾਂਦੇ ਸੀ, ਉਹ ਮਰੋਕੀ ਜਿਹੜੇ ਲੋਕ ਆ ਥੋੜ੍ਹੇ ਮਾੜੇ ਹੀ ਆ, ਉਹ ਲੁੱਟ ਲੈਂਦੇ ਸੀ।
ਹੂੰ।
ਪਹਿਲਾਂ ਦੋ ਸੌ ਸਾਲ ਤੋਂ ਵੱਧ ਇਹਨਾਂ ਨੇ ਜਰਮਨ ਨੇ ਤੇ ਇਹਨਾਂ ਨੇ ਸਪੇਨ ਨੇ ਸਾਰਿਆਂ ਨੇ ਉੱਥੇ ਤੇ ਰਾਜ ਕੀਤਾ। ਉਹਨਾਂ ਸਾਰੀਆਂ ਪਹਾੜੀਆਂ ਪਹੂੜੀਆਂ ਜਿੱਦਾਂ ਆਪਾਂ ਦੇਖੀਆਂ ਸਹਾਰਾ ਮਾਰੂਥਲ 'ਚ, ਉਹ ਖਤਮ ਹੀ ਵਿੱਚੋਂ ਲੈ ਗਏ ਸਭ ਕੁਝ ਕੱਢ ਕੇ।
ਹੂੰ
ਉਹਦਾ ਵੀ ਵਧੀਆ ਸ਼ਹਿਰਾਂ 'ਚ ਵੀ ਜੇ ਆਪਾਂ ਦੇਖੀਏ, ਲੇਡੀਜ਼ ਬੱਚੇ ਪਿੱਛੇ ਬੰਨੇ, ਛਾਤੀਆਂ ਨੰਗੀਆਂ, ਇੱਥੇ ਨਿਆਣੇ ਬੰਨੇ, ਬਸ ਇਹ ਥੋੜ੍ਹੀ ਧੋਤੀ ਜਿਹੀ ਬੰਨੀ, ਉੱਤੋਂ ਛਾਤੀ ਨੰਗੀ, ਜਿਹੜੇ ਵਧੀਆ ਲੋਕ ਨੇ। ਤੇ ਰੋਡਾਂ ਦੇ ਉੱਤੇ ਜਦੋਂ ਬੱਸ ਬੱਸ ਲੰਘਦੀ ਸੀ ਤਾਂ ਨੰਗੇ ਫਿਰਦੇ ਸੀ, ਉੱਦਾਂ ਹੀ ਤੁਰੇ ਫਿਰਦੇ ਨੰਗੇ, ਜਿਵੇਂ ਉਹ ਉਵੇਂ ਜਿਵੇਂ ਆਪਾਂ ਪੁਰਾਣੇ ਜ਼ਮਾਨੇ ਸੁਣਦੇ ਹੁੰਦੇ ਹਾਂ ਵੀ ਜਾਨਵਰ ਮਾਰ ਕੇ ਖਾਂਦੇ ਸੀ ਉਵੇਂ।
ਹੂੰ।
ਤੇ ਜਦੋਂ ਅਸੀਂ ਬੱਸਾਂ ਰੁਕਦੀਆਂ ਵੀ ਸੀ, ਉੱਥੇ ਵੀ ਉਹ ਗਾਈਆਂ ਉਹਨਾਂ ਨੇ ਭੁੰਨ ਕੇ ਰੱਖੀਆਂ ਹੋਈਆਂ ਸੀ, ਉੱਥੋਂ ਵੱਢ ਕੇ ਦੇ ਦਿੰਦੇ ਸੀ ਚਿਕਨ, ਨਾਲ ਬ੍ਰੈਡ ਸੀਗੇ ਵੱਡੇ ਵੱਡੇ, ਉਹਨੂੰ ਬੁਰ ਕਹਿੰਦੇ ਸੀਗੇ।
ਅੱਛਾ।
ਚਲੋ ਜੀ, ਉੱਥੇ ਫਿਰ ਅਸੀਂ ਉੱਥੇ ਪਹੁੰਚ ਗਏ ਟਾਪੂ ਦੇ ਉੱਤੇ। ਟਾਪੂ ਤੋਂ ਫਿਰ ਸਾਨੂੰ ਕਿਹੜਾ ਕੋਈ ਭਾਸ਼ਾ ਤਾਂ ਆਉਂਦੀ ਨਹੀਂ ਸੀ, ਇੱਕ ਦੇਖੀ ਜਾਊਗੀ।
ਹੂੰ ਹੂੰ।
ਸਾਨੂੰ ਕੋਰਟ ਲੈ ਗਏ। ਕੋਰਟ 'ਚ ਫਿਰ ਉੱਥੇ ਇੱਕ ਲੇਡੀ ਆਈ, ਉਹਨੇ ਸਾਨੂੰ ਦੱਸਿਆ ਵੀ ਤੁਸੀਂ ਸਪੇਨ 'ਚ ਆ ਗਏ ਹੋ ਤੇ ਵੀ ਤੁਸੀਂ ਹੁਣ ਇੱਥੋਂ ਰਿਫਿਊਜੀ ਕੈਂਪ 'ਚ ਭੇਜ ਦੇਣਗੇ, ਤੇ ਉਹ ਵੀ ਹੁਣ ਤੁਸੀਂ ਦੱਸ ਦਿਓ ਵੀ ਕਿਵੇਂ ਆਏ ਹੋ।
ਅੱਛਾ। ਹੂੰ।
ਸਾਨੂੰ ਜਿਵੇਂ ਏਜੰਟਾਂ ਨੇ ਦੱਸਿਆ ਸੀ ਕਿ ਵੀ ਅਸੀਂ ਤਾਂ ਮਜਬੂਰੀ 'ਚ ਆਏ ਹਾਂ ਜਾਂ ਇੱਦਾਂ ਕਰਕੇ। ਫਿਰ ਉਹ ਕੈਂਪ ਦੇ ਵਿੱਚ ਜੀ ਸਾਨੂੰ ਉਹਨਾਂ ਨੇ ਪਹਿਲਾਂ ਤਾਂ ਉੱਥੋਂ ਨਿਕਲ ਜਾਂਦੇ ਸੀ ਹਫ਼ਤੇ 'ਚ ਬੰਦੇ ਵੀ ਜਿਹੜੇ ਵੀ ਰਿਫਿਊਜੀ ਆਪਣੇ ਇੰਡੀਅਨ ਜਾਂਦੇ ਸੀ, ਉਹਨਾਂ ਨੂੰ ਐਂਟਰੀ ਸੀਗੀ, ਪਾਕਿਸਤਾਨ ਨੂੰ ਨਹੀਂ ਸੀਗੀ।
ਹਾਂ।
ਪਾਕਿਸਤਾਨ ਵਾਲੇ ਵੀ ਇੰਡੀਆ ਲਿਖਾਉਂਦੇ ਸੀ, ਬਾਅਦ 'ਚੋਂ ਜਾ ਕੇ ਚਲੋ ਪਾਸਪੋਰਟ ਲੈ ਲੈਂਦੇ।
ਹੂੰ।
ਉੱਥੇ ਵੀ ਸਾਡੀ ਮਾੜੀ ਕਿਸਮਤ, ਕੁਛ ਚਿਰ ਪਹਿਲਾਂ ਕੋਈ ਮੁੰਡੇ ਸੀ, ਉਹਨਾਂ ਨੇ ਪੁਲਿਸ ਵਾਲੇ ਨੂੰ ਧੱਕਾ ਮਾਰਤਾ, ਉਹ ਮੁੰਡੇ ਰੱਖ ਲਏ, ਜਲੰਧਰ ਦੇ ਹੀ ਮੁੰਡੇ।
ਹੂੰ।
ਉਹ ਜਦੋਂ ਭਾਸ਼ਾ ਸਿੱਖ ਗਏ, ਫਿਰ ਉਹ ਮੁਖਬਰ ਬਣ ਗਏ ਮੁੰਡੇ।
ਅੱਛਾ।
ਉਹ ਉਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਤੁਹਾਨੂੰ ਛੱਡ ਦਾਂਗੇ, ਵੀ ਦੱਸੋ ਇਹ ਕਿਵੇਂ ਆਉਂਦੇ। ਫਿਰ ਉਹਨਾਂ ਨੇ ਸਾਰੀ ਗੇਮ ਦੱਸਤੀ ਕਿਵੇਂ ਆਉਂਦੇ ਆ। ਫਿਰ ਉਹਨਾਂ ਨੇ ਦੱਸ, ਜਿਵੇਂ ਹੁਣ ਅਸੀਂ ਗਏ, ਸਾਡੇ ਕੋਲੇ ਆਇਆ ਪੰਜਾਬੀ ਭਰਾ, ਤੁਸੀਂ ਆਏ ਹੋ, ਆ ਕੇ ਪੁੱਛਿਆ ਕਿਹੜਾ ਪਿੰਡ ਆ ਬਾਈ, ਕਿਵੇਂ ਆ, ਕਿੱਥੋਂ ਆਇਆ, ਕੀ ਚੱਕਰ, ਆਪਾਂ ਦੱਸਾਂਗੇ ਸਾਰਾ ਕੁਝ।
ਹਾਂ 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 ਬਿਲਕੁਲ।
ਉਹ ਸਾਰਾ ਕੁਝ ਉਹ ਕਾਉਂਸਲਰ ਨੂੰ ਚਿੱਠੀਆਂ ਲਿਖਦੇ ਸੀ।
ਅੱਛਾ।
ਫਿਰ ਉਹ ਇੱਕ ਸਾਲ ਤੱਕ ਉਹਨਾਂ ਨੇ ਕੁਛ ਨਹੀਂ ਕੀਤਾ। ਇੱਕ ਸਾਲ ਬਾਅਦ ਕਾਉਂਸਲਰ ਆਇਆ, ਉਹ ਚੁਰਾਸੀ ਮੁੰਡੇ ਡਿਪੋਰਟ ਕਰਕੇ ਲੈ ਗਿਆ। ਢਾਈ ਸੌ ਆਪਣਾ ਇੰਡੀਅਨ ਮੁੰਡਾ ਸੀ, ਢਾਈ ਸੌ ਪਾਕਿਸਤਾਨੀ ਸੀ, ਬੰਗਾਲੀ ਸੀ।
ਅੱਛਾ।
ਫਿਰ ਉੱਥੇ ਭਾਜੀ ਚਾਰ ਸਾਲ ਕਾਉਂਸਲਰ ਆਉਣਾ, ਪਤਾ ਨਹੀਂ ਕਿਹੜੇ ਦਿਨ ਆਉਣਾ। ਅਸੀਂ ਜਿਵੇਂ ਉਹ ਸਕੂਲ ਵਾਂਗੂ ਸੀ, ਪਾਸੇ ਤਾਰਾਂ ਲੱਗੀਆਂ ਏਡੀਆਂ ਛੋਟੀਆਂ ਛੋਟੀਆਂ ਕੰਧਾਂ ਸੀ ਦੋ ਤਿੰਨ ਫੁੱਟ ਦੇ ਉੱਤੇ ਤਾਰਾਂ ਸੀ। ਅਸੀਂ ਤਾਰਾਂ ਕੋਲੇ ਖੜ੍ਹ ਜਾਣਾ ਸਵੇਰੋਂ ਤੇ ਚਾਰ ਵਜੇ ਉੱਠ ਕੇ, ਜਦੋਂ ਵੀ ਪੁਲਿਸ ਦੀਆਂ ਗੱਡੀਆਂ ਆਉਣੀਆਂ ਉਹ ਤਾਰਾਂ ਟੱਪ ਜਾਣੀਆਂ, ਜੰਗਲ 'ਚ ਦੌੜ ਜਾਣਾ।
ਕਿੰਨ ਉੱਥੇ ਤੁਸੀਂ ਕਿੰਨਾ ਚਿਰ ਰਹੇ?
ਸਾਢੇ ਚਾਰ ਸਾਲ।
ਸਾਢੇ ਚਾਰ ਸਾਲ।
ਹਾਂਜੀ, ਉਹਦੇ ਵਿੱਚੋਂ ਅਸੀਂ ਪੰਤਾਲੀ ਕੁ ਬੰਦੇ ਬਚ ਗਏ ਸੀ, ਬਾਕੀ ਸਾਰੇ ਡਿਪੋਰਟ ਹੋਏ। ਸਾਢੇ ਚਾਰਾਂ ਸਾਲ ਵੀ ਮੇਰਾ ਫਰੈਂਡ ਹੈ ਇੱਥੇ ਅਮਰੀਕਾ, ਉਹਦਾ ਕਿਤੇ ਫੋਨ ਗਿਆ ਇੰਡੀਆ ਤੋਂ, ਉਹ ਸਾਨੂੰ ਉੱਥੇ ਵਕੀਲ ਛੁਡਾਉਣ ਆਏ ਸੀ, ਅਸੀਂ ਉਹਨਾਂ ਨਾਲ ਮੀਟਿੰਗ ਕੀਤੀ।
ਹੂੰ।
ਉਹ ਕਹਿੰਦੇ ਵੀ ਅਸੀਂ ਇੱਥੋਂ ਨਹੀਂ ਛੁਡਾ ਸਕਦੇ, ਵੀ ਤੁਸੀਂ ਅੱਗੇ ਆ ਜਾਓ, ਤੁਹਾਡੀ ਹੈਲਪ ਕਰ ਦਾਂਗੇ। ਉਹ ਮੁੰਡਾ ਘਰੇ ਗਿਆ, ਘਰੇ ਜਦੋਂ ਪੁੱਛਿਆ, ਚਲੋ ਕਿਸਮਤ ਜੋ ਕੋਈ ਬਣਦਾ ਹਨਾ, ਇੱਦਾਂ ਹੀ ਕੋਈ ਚਾਂਸ। ਉਹ ਮੁੰਡੇ ਨੇ ਮੈਨੂੰ ਫੋਨ ਕੀਤਾ ਘਰੋਂ ਨੰਬਰ ਲੈ ਕੇ, ਉਹ ਕਹਿੰਦਾ ਵੀ ਮੇਰੀ ਰਾਮੂ ਵਾਲੀਏ ਨਾਲ ਹੈਗੀ ਐਂ ਕਰਕੇ, ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਯਾਰ ਅਸੀਂ ਤਾਂ ਕੈਂਪ 'ਚ ਆ, ਵੀ ਸਾਨੂੰ ਪਤਾ ਨਹੀਂ ਰਿਫਿਊਜੀ ਕੀ ਹੋਊਗਾ। ਉਹ ਰਾਮੂ ਵਾਲੀਏ ਨੂੰ ਮਿਲ ਗਿਆ, ਰਾਮੂ ਵਾਲੀਆ ਕਹਿੰਦਾ ਵੀ ਮੈਨੂੰ ਉਹਨਾਂ ਦੇ ਲੈਟਰ ਲਿਖ ਕੇ ਭੇਜਣ। ਮੈਂ ਆਪਣੇ ਹੱਥਾਂ ਨਾਲ ਲਿਖੀ ਲੈਟਰ ਉਹ ਵੀ ਅਸੀਂ ਇੱਥੇ ਇੰਨੇ ਔਖੇ ਆ, ਸਾਨੂੰ ਕੱਢੋ। ਫਿਰ ਰਾਮੂ ਵਾਲੀਏ ਨੇ ਸਾਡੀ ਫੈਮਿਲੀ ਬੁਲਾ ਕੇ ਜਲੰਧਰ ਇਕੱਠ ਕੀਤਾ। ਪ੍ਰਨੀਤ ਕੌਰ ਉਦੋਂ ਵਿਦੇਸ਼ ਮੰਤਰੀ ਸੀ, ਉਹਨੂੰ ਮਿਲਿਆ। ਫਿਰ ਉਹਨਾਂ ਨੇ ਸਪੇਨ ਗੌਰਮੈਂਟ ਨਾਲ ਗੱਲ ਕੀਤੀ ਵੀ ਸਾਡੇ ਬੰਦੇ ਬੈਕ।
ਹੂੰ।
ਜਦੋਂ ਫਿਰ ਉਹ ਕੌਂਸਲਰ ਉੱਥੋਂ ਸਾਨੂੰ ਚੱਕ ਕੇ, ਫਿਰ ਉਹ ਜਦੋਂ ਆਪਣੀ ਗੌਰਮੈਂਟ ਨੇ ਉਹਨਾਂ ਨਾਲ ਕਨੈਕਟ ਕੀਤਾ ਸਾਨੂੰ, ਉਹ ਦਾ ਟ੍ਰਿਬਿਊਨ 'ਚ ਖਬਰਾਂ ਵੀ ਲੱਗੀਆਂ ਸੀਗੀਆਂ, ਸ਼ਾਇਦ ਤੁਸੀਂ ਲੱਭ ਸਕਦੇ ਹੋ।
ਠੀਕ ਠੀਕ ਹੈ। ਹੂੰ।
ਤੇ ਫਿਰ ਉਹਨਾਂ ਨੇ ਕੀ ਕੀਤਾ, ਉਹ ਸਾਨੂੰ ਉੱਥੋਂ ਚੱਕ ਕੇ ਉਹ ਮੈਡਰਿਡ ਲੈ ਗਏ, ਉਹਨਾਂ ਦੀ ਕੈਪੀਟਲ। ਉੱਥੇ ਵੀ ਉਦੋਂ ਚਾਲੀ ਦਿਨਾਂ ਦਾ ਰੂਲ ਸੀ, ਪਰ ਸਾਡੇ ਵਾਸਤੇ ਸੱਠ ਦਿਨਾਂ ਦਾ ਹੋ ਗਿਆ ਸੀ ਵੀ ਸੱਠ ਦਿਨਾਂ ਜਾਂ ਤਾਂ ਇਹਨਾਂ ਨੂੰ ਛੱਡ ਦਿਓ ਜਾਂ ਡਿਪੋਰਟ।
ਜਾਨਪੁਰ।
ਫਿਰ ਜਦੋਂ ਆਪਣੇ ਕੌਂਸਲਰ ਨਾਲ ਉਹਨਾਂ ਨੇ ਗੱਲ ਕੀਤੀ, ਆਪਣਾ ਉੱਥੇ ਸਾਨੂੰ ਆਉਂਦੇ ਸੀ ਨਾ ਆਪਣੇ ਬੰਦੇ ਮਿਲਣ ਵਾਸਤੇ ਆਪਣੀ ਐਮਬੈਸੀ ਦੇ, ਉਹ ਕੌਂਸਲਰ ਕਹਿੰਦਾ ਵੀ ਇਹ ਮੇਰੇ ਬੰਦੇ ਨਹੀਂ ਹੈਗੇ, ਵੀ ਮੈਂ ਚਾਰ ਵਾਰੀ ਆ ਗਿਆ, ਦੋ ਸੌ ਬੰਦੇ ਤੋਂ ਪਲੱਸ ਮੈਂ ਵਾਪਸ ਲੈ ਗਿਆ, ਜਾਂ ਤਾਂ ਇਹ ਬੰਗਾਲੀ ਹੈ ਜਾਂ ਇਹ ਪਾਕਿਸਤਾਨੀ, ਕਿਉਂਕਿ ਵਿੱਚ ਪਾਕਿਸਤਾਨੀ ਵੀ ਸੀਗੇ।
ਹਾਂ ਹਾਂ। ਹੂੰ। ਹਾਂ ਹਾਂ ਹਾਂ।
ਕਹਿੰਦਾ ਜਿੱਥੇ ਮਰਜ਼ੀ ਇਹਨਾਂ ਨੂੰ ਲਿਆਓ, ਮੈਂ ਨਹੀਂ ਲੈ ਸਕਦਾ, ਮੇਰੇ ਹੈ ਹੀ ਨਹੀਂ ਇਹ।
ਹੂੰ।
ਫਿਰ ਉਹਨਾਂ ਨੇ ਸਾਨੂੰ ਸੱਠ ਦਿਨਾਂ ਬਾਅਦ ਜੀ ਸਾਨੂੰ ਰੋਡ 'ਤੇ ਛੱਡਤਾ। ਉੱਥੇ ਫਿਰ ਰੈੱਡ ਕ੍ਰੋਸ ਆ ਗਈ, ਉਹ ਸਾਨੂੰ ਹੋਟਲ ਲੈ ਗਏ।
ਅੱਛਾ।
ਉਹ ਕਹਿੰਦੇ ਵੀ ਸਾਨੂੰ ਅਸੀਂ ਇੱਕ ਵੀਕ ਤੱਕ ਰੱਖ ਸਕਦੇ ਹਾਂ, ਸਾਡੀ ਅਸੀਂ ਇੰਨੀ ਤੁਹਾਡੀ ਹੈਲਪ ਕਰ ਸਕਦੇ ਹਾਂ ਵੀ ਤੁਹਾਨੂੰ ਟਿਕਟ ਦੇ ਸਕਦੇ ਹਾਂ, ਤੁਸੀਂ ਸਪੇਨ 'ਚ ਜਿੱਥੇ ਜਾਣਾ, ਹੋਰ ਕਿਤੋਂ ਦੀ ਨਹੀਂ, ਹੋਰ ਅਸੀਂ ਕੋਈ ਤੁਹਾਡੀ ਹੈਲਪ ਨਹੀਂ ਕਰ ਸਕਦੇ।
ਹਾਂ। ਅੱਛਾ।
ਫਿਰ ਉੱਥੋਂ ਜਿੱਥੇ ਜਿੱਥੇ ਕਿਸੇ ਦਾ ਫਰੈਂਡ, ਦੋਸਤ, ਮਿੱਤਰ ਹੁਣ ਸਾਰੇ ਆਪਾਂ ਕਰਕੇ, ਹਾਂਜੀ, ਅਸੀਂ ਬਾਰਸੀਲੋਨਾ ਚਲੇ ਗਏ।
ਉੱਥੇ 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 ਚਲੇ ਗਏ। ਹੂੰ। ਹੂੰ।
ਉੱਥੇ ਮੈਂ ਇਹ ਦਸ ਦੀ ਗੱਲ ਹੈ, ਸਾਢੇ ਚਾਰ ਸਾਲ ਜੇਲ੍ਹ ਰਹਿ ਕੇ ਦਸ 'ਚ ਉੱਥੋਂ ਨਿਕਲੇ ਸੀ।
ਹੂੰ। ਹੂੰ।
ਦਸ 'ਚ ਜਾ ਕੇ ਫਿਰ ਜਦੋਂ ਅਸੀਂ ਸਪੇਨ ਗਏ, ਉੱਥੇ ਕੰਮ ਹੈ ਨਾ, ਜਿਵੇਂ ਹੁਣ ਕੈਨੇਡਾ 'ਚ ਥੋੜ੍ਹਾ ਜਿਹਾ ਮੰਦਾ ਆਇਆ, ਉੱਥੇ ਜ਼ਿਆਦਾ ਹੀ ਮੰਦਾ ਆ ਗਿਆ ਸੀ, ਇੰਨਾ ਇਮੀਗ੍ਰੇਸ਼ਨ ਆ ਗਿਆ, ਕੰਮ ਹੈ ਨਾ।
ਹੂੰ। ਹੂੰ।
ਅਤੇ ਇੱਕ ਆਪਾਂ ਕੰਮ ਕੀਤਾ ਵੀ ਨਹੀਂ ਸੀ, ਜੇ ਮੈਂ ਕਿਤੇ ਦਿਹਾੜੀ ਜਾਣਾ ਵੀ, ਕਿਉਂਕਿ ਉੱਥੋਂ ਤਾਂ ਬਦਮਾਸ਼ੀ ਕਰਦੇ ਜਾਂ ਕਬੱਡੀ ਖੇਡਦੇ ਜਾਂ ਚੰਗੇ ਘਰੇ ਸੀਗੇ ਹੈ ਨਾ ਸਰਪੰਚਾਂ ਦੇ ਮੁੰਡੇ, ਕਿਤੇ ਦਿਹਾੜੀ ਜਾਣਾ ਵੀ ਲੜ ਕੇ ਆ ਜਾਣਾ।
ਹੂੰ। ਹੂੰ।
ਉਹ ਫਿਰ ਘਰੋਂ ਮੰਗਵਾ ਕੇ ਪੈਸੇ, ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਬਚੀ ਸੀ, ਜਾਂ ਮੇਰੇ ਇੱਥੇ ਦੋਸਤ ਆ ਜਿੰਨੇ ਕਬੱਡੀ ਵਾਲੇ, ਰਾਜੂ ਹੋਣੀ, ਭਾਈ ਰੂਪਾ, ਕੰਮੇ ਵਰਗੇ, ਹੋਰ ਬਹੁਤ ਮੇਰੇ ਇੱਥੇ ਸਾਰੇ ਕਬੱਡੀ, ਹਾਂਜੀ, ਕਾਲਜ ਫਰੈਂਡ, ਹਾਂਜੀ, ਉੱਥੇ ਕਿਉਂਕਿ ਥੋੜ੍ਹੇ ਹੀ ਚਾਹੀਦੇ ਆ, ਉੱਥੇ ਡੇਢ ਸੌ ਡਾਲਰ ਯੂਰੋ ਨਾਲ ਆਪਣਾ ਮਹੀਨਾ ਵਧੀਆ ਨਿਕਲ ਜਾਂਦਾ ਸੀ।
ਹੂੰ। ਕਿਸੇ ਨਾ ਕਿਸੇ ਤੋਂ ਮੰਗਾ ਲੈਣੇ ਪੈਸੇ। ਹਾਂ। ਹਾਂ।
ਅਤੇ ਉਹ ਇੰਨੇ ਕੁ ਮੈਂ ਵੀ ਮੰਗਵਾ ਲੈਣੇ, ਤਿੰਨ ਕੁ ਸੌ, ਦੋ ਕੁ ਮਹੀਨਾ ਹੋਰ ਤੋਂ ਮੰਗਵਾ ਲੈਣੇ, ਪਿੰਡੋਂ ਮੰਗਵਾ ਲੈਣੇ, ਕੋਈ ਮਾਮੇ ਨਾਨੇ, ਕੋਈ ਹੋਰ ਕੰਟਰੀ ਉੱਥੋਂ ਮੰਗਵਾ ਲੈਣੇ, ਐਵੇਂ ਕ ਇਹ ਚੱਲਿਆ ਜੀ ਉੱਥੇ ਤਿੰਨ ਸਾਲ ਤੱਕ, ਦਸ ਤੋਂ ਲੈ ਕੇ ਤੇਰਾਂ ਤੱਕ।
ਹੂੰ। ਸੋ ਕਿੰਨਾ ਕਿੰਨਾ ਚਿਰ ਚੱਲਿਆ ਇਹ ਕੰਮ?
ਉਹਦੇ ਵਿੱਚ ਮੇਰਾ ਕੀ ਹੋਇਆ ਕਿ ਮੇਰਾ ਗੁੱਡ ਕੀ ਹੋਇਆ ਕਿ ਮੈਂ ਉਹਦੇ ਵਿੱਚ ਪੇਪਰ ਚਾਹੀਦੇ, ਜਿਵੇਂ ਹੁਣ ਇੱਥੇ ਐਲ ਐਮ ਆਈਆਂ ਵੇਚਦੇ ਆ, ਉੱਥੇ ਵੀ ਕਨੈਕਟ ਵੇਚਦੇ ਆ।
ਹਾਂ।
ਫਿਰ ਮੈਂ ਪੈਂਤੀ ਸੌ ਯੂਰੋ ਉੱਥੋਂ ਜ਼ਮੀਨ ਵੇਚ ਕੇ ਉੱਥੋਂ ਫਿਰ ਮੰਗਵਾਇਆ, ਉੱਥੇ ਉਹਦਾ ਕਨੈਕਟ ਬਾਏ ਕੀਤਾ।
ਅੱਛਾ। ਹੂੰ।
ਫਿਰ ਮੈਂ ਉੱਥੇ ਇੱਕ ਸਾਲ ਦੀ ਉੱਥੇ ਪੀ ਆਰ ਇੱਦਾਂ ਨਹੀਂ ਮਿਲਦੀ ਹੈਗੀ, ਉੱਥੇ ਇੱਕ ਸਾਲ ਦੀ ਪਹਿਲਾਂ ਮਿਲਦੀ, ਫਿਰ ਦੋ, ਫਿਰ ਦੋ, ਫਿਰ ਪੰਜ, ਫਿਰ ਪੰਜ, ਫਿਰ ਬਾਰਾਂ ਤੇਰਾਂ ਸਾਲਾਂ ਬਾਅਦ ਪਾਸਪੋਰਟ ਮਿਲਦਾ ਸਪੇਨ ਦਾ।
ਅੱਛਾ ਅੱਛਾ।
ਇੰਨਾ ਚਿਰ ਲੱਗ ਜਾਂਦਾ ਉੱਥੇ ਪਾਸਪੋਰਟ ਤੱਕ।
ਹੂੰ ਹੂੰ।
ਫਿਰ ਮੈਂ ਉਹ ਇੱਕ ਸਾਲ ਦੇ ਵੀ ਲਏ, ਤੇ ਮੈਂ ਇੰਡੀਆ ਉੱਠ ਗਿਆ, ਇੰਡੀਆ ਤੋਂ ਬੈਕ ਆਇਆ ਤੇ ਚਲੋ ਮੈਨੂੰ ਉੱਥੇ ਬੰਦਾ ਮਿਲ ਗਿਆ।
ਹਾਂ। ਫਿਰ ਉੱਥੋਂ ਜਦੋਂ ਤੂੰ ਇੰਡੀਆ ਗਿਆ ਏ ਵਾਪਸ, ਫਿਰ ਉੱਥੇ ਆਉਣਾ ਸੌਖਾ ਹੋ ਗਿਆ?
ਹਾਂਜੀ ਹਾਂਜੀ, ਕਿ ਉਹ ਵੀ ਇੱਕ ਆਪਣਾ ਪਰਮਾਨੈਂਟ ਰੈਜ਼ੀਡੈਂਸੀ ਜਿਵੇਂ ਆਪਣਾ ਇੱਥੇ ਆ, ਵੀ ਉਹ ਪੀਆਰ ਹੋ ਗਈ ਮੇਰੀ ਉੱਥੇ ਇੱਕ ਸਾਲ ਲਈ।
ਠੀਕ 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 ਹੈ
ਉਹਦੇ ਵਿੱਚ ਆਪਾਂ ਨੂੰ ਛੇ ਮਹੀਨੇ ਕੰਮ ਕਰਨਾ ਪੈਂਦਾ, ਫਿਰ ਦੋ ਸਾਲ ਦੀ ਸਾਲ ਐਂ ਟੈਕਸ ਦੇ ਦੇ ਕੇ ਫਿਰ ਦੋ ਸਾਲ ਦੀ, ਫਿਰ ਉਹ ਵਧੀ ਜਾਂਦੀ ਹੈ।
ਠੀਕ ਹੈ।
ਹਾਂਜੀ, ਪਰ ਉਹਦੇ 'ਚ ਆਪਾਂ ਨੂੰ ਟੈਕਸ ਦੇਣਾ ਪੈਂਦਾ। ਉਸ ਤੋਂ ਬਾਅਦ ਫਿਰ ਮੈਂ ਜੀ ਦੋ ਹਜ਼ਾਰ ਤੇਰਾਂ 'ਚ ਮੈਂ ਇੱਧਰ ਕੈਨੇਡਾ ਆ ਗਿਆ।
ਸੋ ਸੋ ਦੋ ਹਜ਼ਾਰ ਪੰਜ ਚ ਇੰਡੀਆ ਛੱਡਿਆ, ਤੇਰਾਂ ਚ ਸਪੇਨ ਛੱਡ ਕੇ ਕੈਨੇਡਾ ਆ ਗਏ।
ਹਾਂਜੀ, ਇੱਥੇ ਆ, ਹਾਂਜੀ।
ਤੇ ਕੈਨੇਡਾ ਆ ਕੇ ਫਿਰ ਕੈਨੇਡਾ ਤਾਂ ਫਿਰ ਸੌਖਾ ਹੋ ਗਿਆ ਸਾਰਾ ਕੁਝ।
ਨਹੀਂ ਜੀ, ਸੌਖਾ ਨਹੀਂ ਹੋ ਗਿਆ।
ਹਾਂ,
ਉੱਥੇ ਮੈਨੂੰ ਭਾਈ ਸਾਹਿਬ ਮਿਲੇ ਇੱਥੇ ਹੁਣ।
ਨਹੀਂ, ਕੈਨੇਡਾ ਜਦੋਂ ਤੁਸੀਂ ਆਏ ਉਦੋਂ ਤੁਸੀਂ ਪੀਆਰ ਹੋ ਕੇ ਆਏ ਜਾਂ ਕਿਵੇਂ ਆਏ, ਵਿਜ਼ਟਰ ਆਏ?
ਹਾਂਜੀ, ਉਹੀ ਦੱਸਦਾ ਜੀ। ਮੈਂ ਨਾ ਉੱਥੇ ਬੀਚ ਦੇ ਉੱਤੇ ਆਪਣੇ ਇਸ਼ਤਿਹਾਰ ਵੰਡਦਾ ਫਿਰਦਾ ਸੀ, ਜਿਹਨੂੰ ਆਪਾਂ ਇੱਥੇ ਰਿਜਮੇ ਕਹਿੰਦੇ ਆ, ਉੱਥੇ ਕੁਰੀਕਰਮ ਕਹਿੰਦੇ ਆ, ਵੀ ਕੰਮ ਦੀ ਲੋੜ ਆ ਮੈਨੂੰ।
ਸਪੇਨ।
ਜਦੋਂ ਮੈਂ ਇੰਡੀਆ ਤੋਂ ਬੈਕ ਆਇਆ, ਮੈਂ ਤਾਂ ਕੰਮ ਕੀਤਾ ਹੀ ਨਹੀਂ।
ਹਾਂ।
ਉੱਥੇ ਮੈਨੂੰ ਇੱਕ ਬੰਦਾ ਦਾੜੀ ਵਾਲਾ ਮਿਲਿਆ, ਉਹਨੂੰ ਮੈਂ ਸਤਿ ਸ਼੍ਰੀ ਅਕਾਲ ਬੁਲਾਈ। ਉਹ ਬੰਦਾ ਮੈਨੂੰ, ਚਲੋ ਮੈਂ ਗੱਲਬਾਤ ਕੀਤੀ, ਮੈਂ ਕਿਹਾ ਜੀ ਮੈਂ ਕਬੱਡੀ ਪਲੇਅਰ ਆ, ਮੇਰੇ ਕੋਲ ਕੰਮ ਨਹੀਂ। ਉਹ ਕਹਿੰਦਾ ਯਾਰ ਮੈਨੂੰ ਬੰਦੇ ਚਾਹੀਦੇ ਆ ਕੈਨੇਡਾ 'ਚ।
ਹੂੰ।
ਉਹ ਬੰਦਾ ਇੱਥੇ ਸ- ਆਪਣੇ ਵੈਨਕੂਵਰ ਦਾ ਹੈਗਾ, ਸਰੀ ਦਾ, ਨਿਊਯਾਰਕ ਪੇਂਟਿੰਗ ਭਾਜੀ।
ਹਾਂ।
ਉਹ ਮੈਨੂੰ ਕਹਿੰਦਾ ਮੈਨੂੰ ਬੰਦੇ ਚਾਹੀਦੇ ਤੇ ਜਿਹੜੇ ਕੰਮ ਜਾਣਦੇ।
ਹੂੰ।
ਮੈਂ ਕਿਹਾ ਕੰਮ ਜਾਣਦੇ ਤੇ ਮੈਂ ਤਾਂ ਕੁਛ ਨਹੀਂ ਜਾਣਦਾ। ਕਹਿੰਦਾ ਚੱਲ ਤੈਨੂੰ ਵੀ ਲੈ ਜਾਵਾਂਗੇ, ਕੋਈ ਨਹੀਂ ਆਪਾਂ ਸਿਖਾ ਲਾਂਗੇ। ਉਹ ਬੰਦੇ ਜੀ ਮੈਨੂੰ ਦੋ ਮੇਰੇ ਨਾਲ ਹੋਰ ਫਰੈਂਡ ਸੀ, ਉਹ ਕੰਪਨੀ ਮੈਨੂੰ ਨਿਊਯਾਰਕ ਪੇਂਟਿੰਗ ਇੱਥੇ ਲੈ ਕੇ ਆਈ।
ਓਕੇ।
ਹਾਂਜੀ, ਉਹਨਾਂ ਨੇ ਮੈਨੂੰ ਵਿਜ਼ਟਰ ਵੀ work work ਵੀ work work permit ਤੇ ਮੈਨੂੰ, ਹਾਂਜੀ, ਲੈ ਕੇ ਆਏ ਜੀ।
ਸੋ ਉਹਨਾਂ ਨੇ ਉਹਨਾਂ ਨੇ ਵਿਜ਼ਟਰ ਵੀਜ਼ਾ ਜਾਂ work permit work permit ਤੇ ਲਿਆਂਦਾ ਹੈ।
ਫਿਰ ਮੈਂ ਦੋ ਹਜ਼ਾਰ ਤੇਰਾਂ ਤੇਰਾਂ ਤੋਂ ਲੈ ਕੇ ਐਂਡ ਅਠਾਰਾਂ ਤੱਕ ਫਿਰ ਉਹਨਾਂ ਨੇ ਮੇਥੋਂ ਸੇਵਾ ਕਰਾਈ ਕਿ ਮੈਨੂੰ ਉਦੋਂ ਤਾਂ ਲੱਗਿਆ ਮੈਨੂੰ ਰੱਬ ਮਿਲ ਗਿਆ ਕਿ ਬਹੁਤ, ਪਰ ਚਲੋ ਧੰਨਵਾਦ ਆ ਉਹਨਾਂ ਦਾ।
ਨਹੀਂ ਨਹੀਂ, ਠੀਕ ਆ, ਉਹ ਵੀ ਜੋ ਵੀ ਆ।
ਹਾਂਜੀ, ਵੀ ਉਹਨਾਂ ਨੇ ਮੈਨੂੰ ਲੈ ਕੇ ਆਏ, ਪਰ ਉਹਨਾਂ ਨੇ ਵੀ ਐਂਡ ਆਫ ਦਾ ਡੇ ਜਦੋਂ ਮੰਥ ਦਾ ਹੁੰਦਾ ਸੀ, ਮੇਰੇ ਮੈਥੋਂ ਕੈਸ਼ 'ਚ ਪੈਸੇ ਵਾਪਸ ਲੈਂਦੇ।
ਹਾਂ।
ਮੇਰੇ ਕੋਲ ਹੁਣ ਵੀ ਪ੍ਰੂਫ ਪਏ ਆ ਸਾਰੇ, ਉਹ ਲਿਖ ਕੇ ਭੇਜਦੇ ਹੁੰਦੇ। ਹੁਣ ਵੀ ਮੁੰਡੇ ਉਹਨਾਂ ਕੋਲ ਕੰਮ ਕਰਦੇ ਆ। ਤੇ ਉਹਨਾਂ ਨੇ ਫਿਰ ਦਸ ਡਾਲਰ ਪੇ ਕਰਦੇ ਸੀ, ਬਾਈ ਡਾਲਰ ਦਾ ਟੈਕਸ ਸੀਗਾ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਜਿਹੜੀ ਓਵਰ ਟਾਈਮ ਹੁੰਦਾ ਸੀਗਾ, ਕਿਉਂਕਿ ਉਹ ਛੇ ਦਿਨ ਕਰਦੇ ਸੀ, ਬ- ਬਣ ਜਾਂਦੇ ਸੀ ਅਠਵੰਜਾ ਘੰਟੇ, ਉਹ ਸਾਢੇ ਤੇਤੀ ਤੇਤੀ ਡਾਲਰ ਦਾ ਟੈਕਸ ਸੀ।
ਹੂੰ ਹੂੰ
ਜਦੋਂ ਮਹੀਨਾ ਮੁੱਕਦਾ ਸੀ, ਉਹ ਸਾਰੇ ਪੈਸੇ ਉਹਨਾਂ ਨੂੰ ਦੇ ਕੇ ਰੋਟੀ ਬਚਦੀ ਸੀ।
ਠੀਕ।
ਬਹੁਤ ਕੰਮ ਕੀਤਾ। ਇੱਕ ਸਾਲ ਮੈਂ ਕੈਲਗਰੀ ਕੰਮ ਕੀਤਾ, ਪੂਰਾ ਸਾਲ ਕੋਈ ਛੁੱਟੀ ਨਹੀਂ, ਵਿਦ ਐਤਵਾਰ ਬਾਰਾਂ ਬਾਰਾਂ ਚੌਦਾਂ।
ਹੂੰ ਸੋ ਉਸ ਤੋਂ ਬਾਅਦ ਫਿਰ ਪੇਂਟਿੰਗ ਵਾਲੇ ਕੰਮ 'ਚ ਤੁਸੀਂ ਆ ਗਏ।
ਹਾਂਜੀ, ਮੈਂ ਆ ਗਿਆ ਜੀ। ਫਿਰ ਉਹਨਾਂ ਨਾਲ ਕੰਮ ਕੀਤਾ, ਚਲੋ ਜੋ ਵੀ ਹੋਇਆ thank you ਉਹਨਾਂ ਦਾ ਵੀ। ਚਲੋ ਆਪਾਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਆ ਕੇ ਜੀ ਆਪਾਂ ਫਿਰ ਪੀਆਰ ਹੋ ਗਏ ਸਰੀ 'ਚ।
ਹੂੰ
ਫਿਰ ਉੱਥੋਂ ਆਪਾਂ ਜਦੋਂ ਪੀਆਰ ਹੋ ਗਏ, ਫਿਰ ਆਪਾਂ ਸੇਮ ਡੇ ਹੀ ਆਪਾਂ ਉੱਥੇ ਹੀ ਛੱਡਿਆ ਇਹ ਰੋਟੀ ਵਾਲਾ ਡੱਬਾ। ਜਦੋਂ ਵਕੀਲ ਦਾ ਫੋਨ ਆਇਆ, ਉੱਥੋਂ ਹੀ ਆ ਕੇ ਆਪਾਂ ਉਹਨਾਂ ਨੂੰ ਮੱਥਾ ਟੇਕਤਾ ਵੀ ਭਾਈ ਬਹੁਤ ਸੇਵਾ ਕਰ ਲਈ।
ਹੂੰ
ਤੇ ਉਹ ਕਹਿੰਦੇ ਸੀ ਅਜੇ ਪੰਜ ਸਾਲ ਹੋਰ ਲਾਓ, ਨਹੀਂ ਅਸੀਂ ਡਿਪੋਰਟ ਕਰਾ ਦਾਂਗੇ ਜਾਂ ਕਰਨਾ। ਮੈਂ ਕਿਹਾ ਜੋ ਕਰਾਉਣਾ ਕਰਾ ਦਿਓ ਹੁਣ।
ਤੇ ਵੀ ਹੁਣ ਹਿੰਮਤ ਨਹੀਂ ਹੈਗੀ।
ਹਾਂ, ਠੀਕ।
ਫਿਰ ਆਪਾਂ ਆਪਣਾ ਕੰਮ ਸ਼ੁਰੂ ਕਰ ਲਿਆ ਜੀ ਪੇਂਟਿੰਗ ਦਾ ਜੀ। ਦੋ
ਸੋ ਹੁਣ ਫਿਰ ਤੁਸੀਂ ਕਲੋਨੇ ਆ ਕੇ ਵੀ ਪੇਂਟਿੰਗ ਦਾ ਕੰਮ ਕਰਦੇ ਰਹੇ?
ਹਾਂਜੀ, ਦੋ ਸਾਲ ਫਿਰ ਆਪਾਂ ਨੇ ਉੱਥੇ ਕੀਤਾ।
ਹੂੰ।
ਉੱਥੇ ਵੀ ਜਿੱਦਾਂ ਫਿਰ ਮੇਰੀ ਵਾਈਫ ਵੀ ਆ ਗਈ, ਉਹ ਜਿੱਦਾਂ ਉੱਥੇ ਜ਼ਿਆਦਾ ਪੰਜਾਬੀ ਹੈ। ਸਾਨੂੰ ਜਿਵੇਂ ਯੂਰਪ 'ਚ ਰਹੇ ਸੀਗੇ, ਚਲੋ ਹਰ ਕੈਨੇਡਾ ਦਾ ਕੈਨੇਡਾ ਹੀ ਹੈ, ਪਰ ਉੱਥੇ ਸਾਨੂੰ ਵਧੀਆ ਨਹੀਂ ਲੱਗਦਾ ਸੀ, ਰਸ਼ ਬਹੁਤ ਹੈ।
ਠੀਕ।
ਫਿਰ ਅਸੀਂ ਇੱਧਰ ਕੰਮ ਕਰਨ ਆਉਂਦੇ ਸਵੀਸ, ਇੱਧਰ ਆਏ, ਕਲੋਨਾ ਦੇਖਿਆ, ਫਿਰ ਅਸੀਂ ਇੱਧਰ ਘੁੰਮਣ ਆ ਗਏ।
ਹੂੰ।
ਆ ਕੇ ਸਾਨੂੰ ਸੋਹਣਾ ਲੱਗਿਆ ਇਹ, ਜਿੱਦਾਂ ਬਾਰਸੀਲੋਨਾ ਵਾਂਗੂ, ਅਸੀਂ ਬਾਰਸੀਲੋਨਾ ਰਹੇ ਸੀ ਵੀ ਇੱਥੇ ਬੀਚ ਵਗੈਰਾ ਨੇ ਸੋਹਣਾ।
ਹੂੰ।
ਫਿਰ ਅਸੀਂ ਦੋ ਹਜ਼ਾਰ ਜਿੱਦਾਂ ਕਹਿ ਲਈਏ ਵੀਹ 'ਚ ਫਿਰ ਅਸੀਂ ਇੱਥੇ ਮੂਵ ਹੋ ਗਏ ਸੀ।
ਬਹੁਤ ਵਧੀਆ, ਬਹੁਤ ਵਧੀਆ ਬਾਬੂ ਜੀ ਤੁਹਾਡਾ ਟਾਈਮ ਕੱਢਣ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮੇਰਾ ਖਿਆਲ ਹੌਲੀ ਹੌਲੀ ਸਾਲ ਦੋ ਸਾਲ ਨੂੰ ਵਾਪਸ ਜਾਣ ਦੀ ਤਿਆਰੀ ਹੈ।
ਹਾਂਜੀ, ਉਹ ਜਿਵੇਂ ਹੁੰਦਾ ਹੀ ਆਪਾਂ ਕਹਿੰਦੇ ਨੀ ਵੀ ਐ ਨੀ ਕਹਿੰਦੇ ਕੈਨੇਡਾ ਮਾੜਾ ਆ, ਬਹੁਤ ਵਧੀਆ, ਇੱਥੋਂ ਪੈਸੇ ਕਮਾਏ ਆ, ਪਰ ਹੁਣ ਏਜ ਹੋ ਗਈ ਆ, ਇੱਕ ਲਗਾਅ ਹੈ, ਜਿੱਦਾਂ ਮੇਰੀ ਬਾਪੂ ਮਰ ਗਿਆ, ਮਾਤਾ, ਉਹ ਧਰਤੀ ਨਾਲ ਵੀ।
ਹਾਂ ਹਾਂ,
ਹੁਣ ਇਹ ਨੀ ਕਈ ਲੋਕ ਗਲਤ ਕਹਿੰਦੇ ਆ ਵੀ ਪੈਸੇ ਕਮਾ ਲਏ, ਉਦੋਂ ਭੁੱਖੇ ਮਰਦੇ ਆ ਗਏ, ਹੁਣ ਮਾੜਾ ਕਹਿੰਦੇ, ਮਾੜੇ ਨਹੀਂ ਕਹਿੰਦੇ, ਪਰ ਵੀ ਜਿਹੜੀਆਂ ਜੜ੍ਹਾਂ ਹੁੰਦੀਆਂ ਭਾਜੀ, ਉਹ ਜੜ੍ਹਾਂ ਹੀ ਹੁੰਦੀਆਂ ਨੇ।
ਬਿਲਕੁਲ ਬਿਲਕੁਲ। ਹੂੰ
ਕੋਈ ਵੀ ਹੁਣ ਮੈਂ ਪੰਜਾਬ ਜੰਮਿਆ, ਮੈਨੂੰ ਹੁਣ ਅ, ਅ, ਮੇਰਾ ਖਿਆਲ ਇੱਕੀ ਬਾਈ ਸਾਲ ਬਾਹਰ ਹੋ ਗਏ, ਕਦੇ ਸੁਪਨਾ ਨਹੀਂ ਮੈਨੂੰ ਕਿਸੇ ਹੋਰ ਮੁਲਕ ਦਾ, ਨਾ ਸਪੇਨ ਦਾ, ਨਾ ਜਾਂ ਕੈਨੇਡਾ 'ਚ ਇੰਨੇ ਮਨੀ ਵੀ ਬਣਾ ਲਈ ਹੈ, ਸਭ ਕੁਛ ਹੈ ਨਾ, ਪਰ ਮੈਨੂੰ ਸੁਪਨਾ ਵੀ ਉੱਥੇ ਹੀ ਆਉਂਦਾ।
ਹੂੰ ਹੂੰ
ਹੁਣ ਇੱਦਾਂ ਕੁ ਲੱਗਦਾ ਕਿ ਮੈਂ ਨਹੀਂ ਆਪਾਂ ਰਿਚ ਹੋ ਗਏ ਆ ਵੀ ਉੱਥੇ ਬਹਿ ਕੇ ਕੁਛ ਵਧੀਆ ਕਰੀਏ, ਕੋਈ ਮੈਸੇਜ ਦਈਏ, ਔਰਗੈਨਿਕ ਖੇਤੀ ਕਰੀਏ, ਮੋਟੀਵੇਟ ਕਰੀਏ ਆਪਣੇ ਕਿਸਾਨਾਂ ਨੂੰ, ਆਪਣੇ ਭਰਾਵਾਂ ਨੂੰ ਵੀ ਖਾਣੀ ਤਾਂ ਰੋਟੀ ਹੈ ਜੀ, ਇਹ ਤਾਂ ਹੁਣ ਸਿੱਖ ਲਿਆ ਇਸ ਇੰਨੇ ਤਜਰਬੇ 'ਚ ਵੀ ਐਂਡ ਆਫ ਦਾ ਡੇ ਆਪਾਂ ਰੋਟੀ ਖਾਣੀ ਹੈ, ਉੱਥੇ ਆਰਾਮ ਨਾਲ ਕਿਉਂ ਨਾ ਖਾਈਏ।
ਹੂੰ। ਹਾਂ ਹਾਂ, ਠੀਕ। ਹੂੰ
ਇੱਥੇ ਟੈਨਸ਼ਨ ਭਰੀ, ਭਾਵੇਂ ਕਿ ਹੁਣ ਮੈਂ ਘੱਟ ਹੀ ਕੰਮ ਕਰਦਾ ਕਿ ਠੀਕ ਆ ਮਹਾਰਾਜ ਵੱਲੋਂ, ਪਰ ਫਿਰ ਵੀ ਮੈਂ ਮੈਨੂੰ ਲੱਗਦਾ ਕਿ ਮੈਂ ਉੱਥੇ ਥੋੜ੍ਹੀ ਈਜੀ ਲਾਈਫ ਹੋ ਸਕਦੀ ਹੈ ਤੇ ਤਿਆਰੀ ਆ, ਬਾਕੀ ਰੱਬ ਜਾਣਦਾ, ਭਰਾ ਸਾਥ ਦੇਣਗੇ ਤੇ ਹਾਂਜੀ ਉੱਥੇ ਜਾ ਕੇ ਵੀ ਰਵਾਂਗੇ।
ਹੂੰ। ਠੀਕ। ਹੂੰ। ਬਹੁਤ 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 ਧੰਨਵਾਦ ਤੁਹਾਡਾ ਬਾਬੂ ਜੀ।
ਧੰਨਵਾਦ ਸਰ ਜੀ ਤੁਹਾਡਾ ਵੀ ਤੇ ਤੁਹਾਡੇ ਸਰੋਤਿਆਂ ਦਾ ਵੀ। ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।